ਜਿਹੜੇ ਅਸੀਂ ਪਿੰਡਾਂ ਵਾਲੇ ਹੁੰਦੇ ਆ, ਸਾਨੂੰ ਉਹ ਕਹਿੰਦੇ ਹੁੰਦੇ ਨੇ ਆ ਕੇ ਤੁਹਾਡਾ ਇੰਤਕਾਲ ਕਰਾ ਦਾਂਗੇ, ਤੁਹਾਡੇ ਮੋਟਰ ਲਵਾ ਦਾਂਗੇ, ਤੁਹਾਡੇ ਤੁਹਾਡੇ ਬੀਹੀ ਬਣਾ ਦਾਂਗੇ, ਰਸਤਾ ਬਣਾ ਦਾਂਗੇ। ਮੈਂ ਕਿਹਾ ਜਿਹੜੇ ਜਿਹੜੇ ਸ਼ਹਿਰੀ ਲੋਕ ਨੇ, ਇਹਨਾਂ ਨੂੰ ਤਾਂ ਸਿਰਫ ਸਾਡੇ ਮੀਟਰ ਨਹੀਂ ਜੀ ਲਾਇਆ, ਸਾਡੇ ਪਾਣੀ ਵਾਲਾ ਬਿੱਲ ਜ਼ਿਆਦਾ ਆ ਗਿਆ। ਮੈਂ ਕਿਹਾ ਇਹਨਾਂ ਦੀ ਇਹ ਮੰਗਾਂ ਹੁੰਦੀਆਂ ਨੇ, ਜਿਹੜਾ ਰਾਜ ਭਾਗ ਤੇ ਹੁੰਦਾ ਉਹਨੂੰ ਛੋਟੀਆਂ ਗੱਲਾਂ ਹੁੰਦੀਆਂ ਨੇ, ਉਹਨੂੰ ਪੂਰਾ ਕਰਨਾ। ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿੱਤਣਾ ਕੋਈ ਵੱਡੀ ਗੱਲ ਨਹੀਂ, ਇਹ ਕੋਈ ਐਡੀ। ਇਹ ਵੀ ਦੂਜੇ ਬੰਨੇ ਇਹਨਾਂ ਨੂੰ ਸੀਸਾ ਵੀ ਦਿਖਾ ਰਹੇ ਨੇ ਸਤਾਈ ਦਾ ਕਿ ਮਿੱਤਰੋ ਭੁਲੇਖੇ 'ਚ ਨਾ ਜਿਓ। ਕੰਮ ਵਾਲੀਆਂ ਤਾਂ ਗਈ ਦਿੱਲੀ ਦੂਰ, ਕੰਮ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਹੋਣੋਂ ਹਟ ਗਏ, ਜਾਂ ਤੂੰ ਉਹ ਤੋਂ ਬਾਹਰ ਆਪਾਂ ਇੰਨੇ ਖੋਹ ਲਿਆ, ਉਹ ਦਿੱਲੀ ਵਾਲਾ ਨੇ ਉਹਦਾ ਕੰਮੇ ਨਿਬੇੜਤਾ। ਅਸੀਂ ਇਹੋ ਜਿਹਾ ਮੁੱਖ ਮੰਤਰੀ ਵੀ ਦੇਖਿਆ ਜਿਹੜਾ ਜਿਹੜਾ ਕਹਿੰਦੀ ਪੀਪਾ ਖਾਲੀ, ਉਹ ਵਿਚਾਰਾ ਆਪੇ ਖਾਲੀ ਹੋ ਗਿਆ।
ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦੇ ਨਤੀਜੇ ਲਗਾਤਾਰ ਜਾਰੀ ਹਨ। ਪਹਿਲਾਂ ਪਹਿਲਾ ਗੇੜ, ਦੂਜਾ ਗੇੜ, ਤੀਜਾ ਗੇੜ ਅਤੇ ਜੇ ਗੱਲਬਾਤ ਕਰੀਏ ਜਿਹੜੇ ਰੁਝਾਨ ਨੇ, ਹੁਣ ਨੌਵੇਂ ਗੇੜ ਦੇ ਰੁਝਾਨ ਵੀ ਆ ਚੁੱਕੇ ਹਨ। ਤੁਹਾਨੂੰ ਜਾਣਕਾਰੀ ਵੀ ਪੂਰੀ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ ਬਾਈ ਹਜ਼ਾਰ ਦੋ ਸੌ ਪੰਜ ਵੋਟਾਂ ਅਤੇ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸੂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਸਤਾਰਾਂ ਹਜ਼ਾਰ ਚਾਰ ਸੌ ਸਤਵੰਜਾ ਵੋਟਾਂ, ਜਾਣੀ ਕਿ ਸੰਤਾਲੀ ਸੌ ਅਠਤਾਲੀ ਵੋਟਾਂ ਦਾ ਆਪਸ ਵਿੱਚ ਫਰਕ ਆ। ਸੋ ਮੁਕਾਬਲਾ ਪੂਰਾ ਵੱਡੇ ਤਰੀਕੇ ਨਾਲ ਚੱਲ ਰਿਹਾ। ਸੋ ਗੱਲਬਾਤ ਕਰਾਂਗੇ ਬੀਜੇਪੀ ਦੀ। ਬੀਜੇਪੀ ਦੇ ਜੀਵਨ ਗੁਪਤਾ ਤੇਰਾਂ ਹਜ਼ਾਰ ਅੱਠ ਸੌ ਬਿਆਸੀ ਵੋਟਾਂ, ਜਾਣੀ ਕਿ ਜੇ ਗੱਲਬਾਤ ਕਰੀਏ ਤਾਂ ਸੰਜੀਵ ਅਰੋੜਾ ਤੋਂ ਅੱਠ ਹਜ਼ਾਰ ਤਿੰਨ ਸੌ ਤੇਈ ਵੋਟਾਂ ਦਾ ਫਰਕ ਆ। ਅਤੇ ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਤੋਂ ਬੀਜੇਪੀ ਦਾ ਚਾਰ ਹਜ਼ਾਰ ਸੱਤ ਸੌ ਅਠਤਾਲੀ ਵੋਟਾਂ ਦਾ ਫਰਕ ਆ। ਸੋ ਲਗਾਤਾਰ ਜੇ ਗੱਲਬਾਤ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਨੂੰ ਨੌਵੇਂ ਗੇੜ ਚੋਂ ਚਾਰ ਹਜ਼ਾਰ ਸੱਤ ਸੌ ਉਣਹੱਤਰ ਵੋਟਾਂ ਮਿਲੀਆਂ ਨੇ। ਸੋ ਲਗਾਤਾਰ ਜਿਹੜੇ ਰੁਝਾਨ ਨੇ ਉਹ ਆ ਰਹੇ ਨੇ ਤੇ ਗੱਲਬਾਤ ਕਰਾਂਗੇ ਕਿ ਚੌਦਾਂ ਚੌਦਾਂ ਜਿਹੜੇ ਪੜਾਅ ਨੇ ਵੱਖੋ ਵੱਖਰੇ ਨੇ ਅਤੇ ਨੌਵੇਂ ਪੜਾਅ ਦੇ ਜਿਹੜੇ ਨਤੀਜੇ ਨੇ ਉਹ ਇਸ ਤਰੀਕੇ ਨਾਲ ਨੇ। ਸੋ ਗੱਲਬਾਤ ਕਰਨ ਲਈ ਸ਼੍ਰੋ ਅਕਾਲੀ ਦਲ ਸੁਤੰਤਰ ਤੋਂ ਕੌਮੀ ਪ੍ਰਧਾਨ ਨੇ ਪਰਮਜੀਤ ਸਿੰਘ ਸੋਲੀ ਸਾਡੇ ਨਾਲ ਮੌਜੂਦ ਨੇ। ਸੋਲੀ ਸਾਹਿਬ, ਕਿਵੇਂ ਦੇਖਦੇ ਹੋ ਜਿਹੜੇ ਨਤੀਜੇ ਨੇ ਲਗਾਤਾਰ ਜਾਰੀ ਨੇ ਜੀ, ਪਹਿਲਾ ਪੜਾਅ, ਦੂਜਾ ਪੜਾਅ ਲਗਾਤਾਰ, ਹੁਣ ਜੇ ਨੌਵੇਂ ਪੜਾਅ ਦੀ ਗੱਲ ਕਰੀਏ ਤਾਂ ਹੁਣ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ, ਦੂਜੇ ਨੰਬਰ ਤੇ ਕਾਂਗਰਸ, ਤੀਜੇ ਨੰਬਰ ਤੇ ਬੀਜੇਪੀ ਅਤੇ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ, ਕਿਵੇਂ ਦੇਖਦੇ ਹੋ ਸਾਰੇ ਇਹ ਨਤੀਜਿਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਜਿਮਨੀ ਚੋਣ ਹੈ, ਇਹ ਇੱਕ ਓਪਨਲੀ ਇਹ ਗੱਲ ਆ ਜਾਂਦੀ ਹੈ ਕਿ ਜਿਹਦਾ ਰਾਜ ਭਾਗ ਹੈ ਉਹਦੇ ਹੱਕ 'ਚ ਲੋਕ ਚਲੇ ਜਾਂਦੇ ਨੇ। ਜਿੱਥੇ ਵੀ ਗੱਲ ਹੁੰਦੀ ਸੀ, ਗੱਲ ਕਰ ਰਹੇ ਸੀ, ਅੱਜ ਵੀ ਤੁਰੀ, ਜਦੋਂ ਜਿਹੋ ਜਿਹਾ ਸਮਾਂ ਹੋਵੇ ਉਹੋ ਜਿਹੀ ਲੋਕ ਗੱਲਾਂ ਕਰਦੇ ਹੁੰਦੇ ਨੇ, ਖਾਸ ਕਰ ਸਿਆਸੀ ਲੋਕਾਂ ਨਾਲ। ਉਹ ਕਹਿ ਰਹੇ ਸੀ, ਕਹਿੰਦੇ ਜੀ ਵੀ ਵੀ ਉੱਥੇ ਲੁਧਿਆਣੇ ਦੀ ਜਿਹੜੀ ਜਿਮਨੀ ਚੋਣ ਹੈ ਵੀ ਉਹਦੇ ਉਹਦੇ 'ਚ ਲੋਕਾਂ ਨੇ ਕੀ ਕਿਹਾ ਹੋਣਾ ਹੈ। ਮੈਂ ਕਿਹਾ ਯਾਰ ਪਤਾ ਕੀ ਹੈ, ਸ਼ਹਿਰ ਦੇ ਜਿਹੜੇ ਅਸੀਂ ਪਿੰਡਾਂ ਵਾਲੇ ਹੁੰਦੇ ਆ, ਸਾਨੂੰ ਉਹ ਕਹਿੰਦੇ ਹੁੰਦੇ ਨੇ ਆ ਕੇ ਤੁਹਾਡਾ ਇੰਤਕਾਲ ਕਰਾ ਦਾਂਗੇ, ਤੁਹਾਡੇ ਮੋਟਰ ਲਵਾ ਦਾਂਗੇ, ਤੁਹਾਡੇ ਤੁਹਾਡੇ ਬੀਹੀ ਬਣਾ ਦਾਂਗੇ, ਰਸਤਾ ਬਣਾ ਦਾਂਗੇ। ਮੈਂ ਕਿਹਾ ਜਿਹੜੇ ਜਿਹੜੇ ਸ਼ਹਿਰੀ ਲੋਕ ਨੇ, ਇਹਨਾਂ ਨੂੰ ਤਾਂ ਸਿਰਫ ਸਾਡੇ ਮੀਟਰ ਨਹੀਂ ਜੀ ਲਾਇਆ, ਸਾਡੇ ਪਾਣੀ ਵਾਲਾ ਬਿੱਲ ਜ਼ਿਆਦਾ ਆ ਗਿਆ। ਮੈਂ ਕਿਹਾ ਇਹਨਾਂ ਦੀ ਇਹ ਮੰਗਾਂ ਹੁੰਦੀਆਂ ਨੇ, ਜਿਹੜਾ ਰਾਜ ਭਾਗ ਤੇ ਹੁੰਦਾ ਉਹਨੂੰ ਛੋਟੀਆਂ ਗੱਲਾਂ ਹੁੰਦੀਆਂ ਨੇ, ਉਹਨੂੰ ਪੂਰਾ ਕਰਨਾ। ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿੱਤਣਾ ਕੋਈ ਵੱਡੀ ਗੱਲ ਨਹੀਂ, ਇਹ ਕੋਈ ਐਡੀ। ਇਹ ਵੀ ਦੂਜੇ ਬੰਨੇ ਇਹਨਾਂ ਨੂੰ ਸੀਸਾ ਵੀ ਦਿਖਾ ਰਹੇ ਨੇ ਸਤਾਈ ਦਾ ਕਿ ਮਿੱਤਰੋ ਭੁਲੇਖੇ 'ਚ ਨਾ ਜਿਓ, ਨੇੜੇ ਹੀ ਹੈ ਕੰਮ।
ਪਰ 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 ਸੋਲੀ ਸਾਹਿਬ, ਜੇ ਸੱਤਾਧਾਰੀ ਦੀ ਗੱਲ ਕਰੀਏ ਕਿ ਜਿਹੜੀਆਂ ਜ਼ਿਮਨੀ ਚੋਣਾਂ ਹੁੰਦੀਆਂ, ਲੱਗਦਾ ਹੀ ਹੁੰਦਾ ਕਿ ਜਿੱਤ ਜਾਣਾ ਜੀ, ਹਰੇਕ ਪੋਜ਼ਿਟਿਵ ਸੋਚਦਾ ਕਿ ਜਿਹੜਾ ਡੇਢ ਸਾਲ ਹੁਣ ਰਹਿੰਦੇ ਨੇ, ਜੇ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ ਐਮਐਲਏ ਬਣਦਾ ਤਾਂ ਸਾਡੇ ਕੰਮ ਹੋ ਜਾਣਗੇ, ਜੇ ਦੂਜਾ ਬਣਦਾ ਤਾਂ ਕਿਤੇ ਖਿੱਚੋ ਤਾਣ ਨਾ ਚੱਲੀ ਜਾਵੇ, ਇਹ ਵੀ ਫਰਕ ਰਹਿੰਦਾ।
ਗੱਲ ਇਹ ਹੈ, ਕੰਮ ਵਾਲੀਆਂ ਤਾਂ ਗਈ ਦਿੱਲੀ ਦੂਰ, ਕੰਮ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੀ ਹੋਣੋਂ ਹਟ ਗਏ, ਜਾਂ ਤੂੰ ਉਹ ਤੋਂ ਬਾਹਰ ਆਪਾਂ ਇੰਨੇ ਖੋਹ ਲਿਆ, ਉਹ ਦਿੱਲੀ ਵਾਲਾ ਨੇ ਉਹਦਾ ਕੰਮੇ ਨਿਮੇੜਤਾ। ਉਹ ਤਾਂ ਹੁਣ ਐਂ ਕਿਹਾ ਕਰਾਂਗੇ ਆਪਾਂ ਵੀ ਅਸੀਂ ਇਹੋ ਜਿਹਾ ਮੁੱਖ ਮੰਤਰੀ ਵੀ ਦੇਖਿਆ ਜਿਹੜਾ ਜਿਹੜਾ ਕਹਿੰਦੀ ਪੀਪਾ ਖਾਲੀ, ਉਹ ਵਿਚਾਰਾ ਆਪੇ ਖਾਲੀ ਹੋ ਗਿਆ, ਉਹਦੇ ਕੋਲ ਛੱਡਿਆ ਨਹੀਂ ਕੇਜਰੀਵਾਲ ਉਹਨਾਂ ਨੇ ਕੁਛ। ਉਹਦੀ ਟੀਮ ਹਰ ਮੋੜ ਤੇ ਹਰ ਸਿਸਟਮ 'ਚ ਜਿੱਥੋਂ ਸਰਕਾਰ ਨੂੰ ਪੈਸਾ ਆਉਣਾ ਹੁੰਦਾ, ਰੈਵਨਿਊ ਆਉਣਾ ਹੁੰਦਾ, ਸਰਕਾਰ ਨੇ ਪਾਲਿਸੀਆਂ ਬਣਾਉਣੀਆਂ ਹੁੰਦੀਆਂ, ਲੋਕਾਂ ਨੂੰ ਕੋਈ ਦੇਣਾ ਹੁੰਦਾ, ਉੱਥੇ ਬਹਿ ਗਏ ਦਿੱਲੀ ਵਾਲੇ ਆ।
ਵੈਸੇ ਸੋਲੀ ਸਾਹਿਬ, ਤੁਸੀਂ ਕਹੀ ਜਾਂਦੇ ਹੋ ਕਿ ਕੁਝ ਨਹੀਂ ਰਿਹਾ ਸੀਐਮ ਭਗਵੰਤ ਮਾਨ ਕੋਲ, ਸੀਐਮ ਦੀ ਕੁਰਸੀ ਕਿਤੇ ਛੋਟੀ ਚੀਜ਼ ਹੈ ਜੀ? ਸੀਐਮ ਨੇ ਉਹ ਪੰਜਾਬ ਦੇ, ਕਿੰਨਾ ਕੁਛ ਆ ਉਹਨਾਂ ਕੋਲ, ਜਦੋਂ ਆਪੇ ਸੀਐਮ ਹੋਏ ਫਿਰ ਤਾਂ ਸਾਰੇ ਨੀਚੇ ਨੇ ਉਹਨਾਂ ਦੇ।
ਆਹੋ ਤੁਸੀਂ ਸੱਚੇ ਬੋਲ ਰਹੇ ਹੋ, ਸੀਐਮ ਕੋਲ ਇਹ ਤਾਂ ਹੈਗਾ ਨਾ ਉਨੀਆਂ ਗੱਡੀਆਂ ਸਲੂਟ ਪੈਂਦੇ ਨੇ, ਇਹ ਤਾਂ ਇਹ ਤਾਂ ਪੈਂਦੇ ਰਹਿਣਗੇ। ਜੇ ਛੱਜ ਬੰਨਿਆ ਵਾ ਕਿਸੇ ਦੇ ਖੜਕੂ ਗਈ, ਉਹ ਨਹੀਂ ਸੀਐਮ ਦਾ ਵੱਜਣੋਂ ਹਟਣਾ। ਪਰ ਜੋ ਪਾਲਿਸੀਆਂ ਨੀਤੀਆਂ ਜਿਹਦੇ ਨਾਲ ਪੰਜਾਬ ਦਾ ਆਉਣ ਵਾਲਾ ਸਤਾਈ 'ਚ ਇਹਨਾਂ ਨੇ ਨਾਅਰਾ ਦੇਣਾ, ਲਲਕਾਰਾ ਮਾਰਨਾ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਹੁੰਦਾ ਆਹ ਹੋਇਆ ਆਹ ਹੋਇਆ, ਉਹ ਨਹੀਂ ਹੋਣਾ। ਉੱਥੇ ਜਿਵੇਂ ਹੋਣਾ ਕਿਤੇ ਕਿਤੇ ਕਿਸੇ ਕਿਸੇ ਪੁਆਇੰਟ ਤੇ ਜਾ ਕੇ ਜਿੱਥੇ ਨੀਂਹ ਪੱਥਰ ਰੱਖਦਾ ਕੇਜਰੀਵਾਲ ਉੱਪਰ, ਜਿਹੜਾ ਅਸੀਂ ਮੁੱਖ ਮੰਤਰੀ ਬਣਾਇਆ ਉਹ ਥੱਲੇ। ਇਹ ਕਿਹੜਾ ਆ ਗਿਆ ਜੀ? ਇਹ ਤਾਂ ਕਦੇ ਸੁਪਨੇ ਸੁਪਨਾ ਵੀ ਨਹੀਂ ਸੀ ਆਇਆ ਵੀ ਮੁੱਖ ਮੰਤਰੀ ਹੇਠਾਂ ਹੋਇਆ ਕਰੂਗਾ ਤੇ ਉਹਦਾ ਸੁਪਰੀਮੋ ਉੱਪਰ ਹੋਇਆ ਕਰੂ। ਨੈਸ਼ਨਲ ਪਾਰਟੀਆਂ ਵੀ ਦੇ ਨੇ ਸੁਪਰੀਮੋ ਤਾਂ, ਪਰ ਆ ਤਾਂ ਨਹੀਂ ਹੋਇਆ ਕੈਪਟਨ ਅਮਰਿੰਦਰ ਉਹਨਾਂ ਦਾ। ਇਹ ਥੋੜ੍ਹਾ ਦੇਖਿਆ ਸੀ ਕਦੇ ਵੀ ਵੀ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਉੱਪਰ ਲਾ ਲਿਆ, ਦੂਜੇ ਹੇਠਾਂ, ਬੀਜੇਪੀ ਵਾਲਿਆਂ ਦਾ ਵੀ ਨਹੀਂ ਇਹ ਦੇਖਿਆ। ਇਹ ਜਿਹੜਾ ਹੋ ਰਿਹਾ ਇਹ ਸਾਨੂੰ ਜਲੀਲ ਕਰਨ ਦੇ ਲਈ ਹੋ ਰਿਹਾ। ਇਹ ਕਾਰਨ ਕੀ ਹੈ ਕਿ ਹੁਣ ਇਹਨਾਂ ਨੂੰ ਭੁਲੇਖੇ 'ਚ ਨਹੀਂ ਆਉਣਾ ਚਾਹੀਦਾ ਕੇਜਰੀਵਾਲ ਨੂੰ ਖੁਦ, ਕਿ ਮਤ ਸੋਚੋ ਇੰਨਾ ਪੰਜਾਬ ਦੇ ਜਿਹੜੇ ਲੋਕ ਨੇ ਐਡੇ ਕਾਮਲੇ ਨਹੀਂ ਹੈਗੇ, ਉਹ ਸਾਰਾ ਸਮਝਦੇ ਨੇ। ਹੁਣ ਤੁਸੀਂ ਬਾਅਦ 'ਚ ਰਿਜ਼ਲਟ ਆ ਲੈਣ ਦਿਓ ਵੋਟਾਂ ਦਾ, ਦੇਖ ਲਿਓ ਫਿਰ ਲੇਖਾ ਜੋਖਾ ਕਰਕੇ ਵੀ ਮੌਜੂਦਾ ਸਰਕਾਰ ਦੇ ਵਿਰੋਧ 'ਚ ਕਿੰਨੇ ਪਰਸੈਂਟ ਵੋਟ ਪਾਈ, ਉੱਥੋਂ ਸੀਸਾ ਦੇਖ ਲੈਣਾ ਚਾਹੀਦਾ ਇਹਨਾਂ ਨੂੰ, ਪਤਾ ਲੱਗ ਜੂਗਾ ਇਹਨਾਂ ਨੂੰ ਵੀ ਸਾਡਾ।
ਪਰ ਬਿਲਕੁਲ ਤੀਜੇ ਜਦੋਂ ਤੀਜੇ ਗੇੜ ਦੇ ਰੁਝਾਨ ਆਏ, ਇੱਕ ਬਹੁਤ ਹੀ ਵੱਡੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਬੀਜੇਪੀ ਦੂਜੇ ਨੰਬਰ ਤੇ, ਭਾਰਤ ਭੂਸ਼ਣ ਆਸ਼ੂ ਕਾਂਗਰਸ ਤੀਜੇ ਨੰਬਰ ਤੇ, ਕਿ ਬੀਜੇਪੀ ਵੀ ਪੂਰੀ ਅੱਪ ਜਾ ਰਹੀ ਹੈ। ਜੇ ਵੋਟ ਬੈਂਕ ਬੀਜੇਪੀ ਦਾ ਲਾਈਏ, ਪੰਜਾਬ ਦੇ ਵਿੱਚ ਕਾਫੀ ਅੱਪ ਆ ਜੀ।
ਬੀਜੇਪੀ ਵਾਲਿਆਂ ਦਾ ਇੱਕ ਪ੍ਰਚਾਰ ਵੱਡੇ ਪੱਧਰ ਤੇ, ਇੱਕ ਤਾਂ ਉਹਦੇ 'ਚ ਕਾਂਗਰਸ ਦੇ ਲੀਡਰ ਜ਼ਿਆਦਾ ਗਏ ਬੀਜੇਪੀ 'ਚ, ਅਕਾਲੀਆਂ ਦੇ ਵੀ ਚਲੇ ਗਏ, ਜਿਹਦੇ ਕਰਕੇ ਉਹ ਲੀਡਰ ਨੇ ਜਿਹੜੇ ਉਹਨਾਂ ਨਾਲ ਨਿੱਜੀ ਵੋਟਾਂ ਨੇ ਜੀ, ਪੰਜਾਬ ਚੋਂ ਨਿੱਜੀ ਵੋਟਾਂ ਹੋਣ ਕਰਕੇ ਉਹਨਾਂ ਦਾ ਪ੍ਰਚਾਰ ਵੱਡੇ ਪੱਧਰ ਤੇ। ਅੱਗੇ ਇੱਥੇ ਨਾ ਆਮ ਆਦਮੀ ਵਾਲੇ ਜਿਹੜਾ ਸੈਂਟਰ ਦਾ ਪੈਸਾ ਆਉਂਦਾ, ਉਹ ਸੈਂਟਰ ਦਾ ਪੈਸਾ ਸ਼ੋਅ ਨਹੀਂ ਸੀ ਹੋਣ ਦਿੰਦੇ। ਇਹ ਕਹੀ ਜਾਂਦੇ ਸੀ ਅਸੀਂ ਜੀ ਇੱਥੇ ਪੈਸਾ ਲਾਤਾ, ਇੱਥੇ ਲਾਤਾ, ਰੌਲਾ ਇੱਥੇ ਚੱਲਦਾ ਰਹਿੰਦਾ ਸੀ। ਰੀਜ਼ਨ ਕੀ ਹੈ ਕਿ ਹੁਣ ਲੋਕਾਂ ਨੂੰ ਬੀਜੇਪੀ ਵਾਲੇ ਇੰਨੇ ਕੁ ਵਰਕ ਕਰਨ ਲੱਗ ਗਏ ਕਿ ਉਹ ਦੱਸਣ ਲੱਗ ਗਏ ਵੀ ਆਹ ਦੇਖੋ ਜੀ, ਇਹ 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 ਕੇਜਰੀਵਾਲ ਦਾ ਪੈਸਾ ਨਹੀਂ, ਭਗਵੰਤ ਮਾਨ ਦਾ ਪੈਸਾ ਨਹੀਂ, ਇਹ ਫਲਾਣੀ ਪਾਲਿਸੀ ਹੈ ਸੈਂਟਰ ਦੀ, ਜਿਹਦੇ ਕਰਕੇ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਦਾ ਪੈਸਾ ਆ ਰਿਹਾ ਹੈ। ਉਹਦੇ ਕਰਕੇ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹਨਾਂ ਨੂੰ ਖਿੱਚਣ ਲੱਗ ਗਏ ਉਹ।
ਬਿਲਕੁਲ, ਵੈਸੇ ਬੀਜੇਪੀ ਵੀ ਕਹਿ ਰਹੀ ਹੈ ਕਿ ਜਿਹੜੀ ਸ਼ਹਿਰੀ ਵੋਟ ਆ ਉਹ ਸਾਨੂੰ ਪਸੰਦ ਕਰਨ ਲੱਗ ਗਈ ਜੀ। ਸ਼ਹਿਰੀ ਵੋਟ ਕਹਿੰਦੀ ਆ ਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਆਉਣੀ ਚਾਹੀਦੀ ਆ ਤਾਂ ਭਲਾ ਹੋਊਗਾ, ਕਿਉਂਕਿ ਸੈਂਟਰ 'ਚ ਕੋਈ ਹੋਰ ਸਰਕਾਰ ਹੁੰਦੀ ਹੈ, ਪੰਜਾਬ 'ਚ ਕੋਈ ਹੋਰ ਸਰਕਾਰ ਹੁੰਦੀ ਆ, ਤਾਲਮੇਲ ਮਿਲਦਾ ਨਹੀਂ, ਜਿਹਦੇ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਇਹ ਲੋਕਾਂ ਦੀ ਆਵਾਜ਼ ਆ ਬਹੁਤਿਆਂ ਦੀ।
ਇਹ ਇਹਦਾ ਰੀਜ਼ਨ ਇਹ ਹੈ, ਅਸੀਂ ਮੈਂ ਵੀ ਲੰਮੇ ਅਰਸੇ ਤੋਂ ਦੇਖਦਾ ਆ ਰਿਹਾ। ਅਸੀਂ ਜੇ ਨਾਭੇ ਸੀਟ ਦੀ ਗੱਲ ਕਰੀਏ, ਪਿੰਡਾਂ 'ਚੋਂ ਇੱਥੇ ਰਾਜਾ ਨਰਿੰਦਰ ਸਿੰਘ ਜਿਹੜੇ ਸਵਰਗਵਾਸੀ ਅੱਜ ਨਹੀਂ ਰਹੇ ਸਾਡੇ 'ਚ, ਪਿੰਡਾਂ 'ਚੋਂ ਅਸੀਂ ਜਿੱਤਦੇ ਆਈ ਜਾਂਦੇ ਹੁੰਦੇ। ਜਦੋਂ ਅਸੀਂ ਨਾਭੇ 'ਚ ਵੜਦੇ ਆ ਕੇ ਇੱਥੇ ਸਾਨੂੰ ਡੈਂਟ ਪੈ ਜਾਂਦਾ ਹੁੰਦਾ, ਇੱਥੋਂ ਕਾਂਗਰਸ ਸੀਟ ਕੱਢ ਜਾਂਦੀ। ਦੋ ਦੋ ਜਗ੍ਹਾ ਖੜੇ ਨੇ ਜਿਹੜੇ ਸ਼ਹਿਰੀ ਲੋਕ ਨੇ, ਉਹ ਕਾਂਗਰਸ ਤੇ ਬੀਜੇਪੀ। ਹੁਣ ਬੀਜੇਪੀ 'ਚੋਂ ਤਾਂ ਗਏ ਨੇ ਕਿ ਕਾਂਗਰਸ ਦਾ ਕਾਟੋ ਕਲੇਸ਼ ਨਹੀਂ ਹਟ ਰਿਹਾ। ਕਾਂਗਰਸ ਵਾਲੇ ਤਾਂ ਜਿਵੇਂ ਨਿੱਜੀ ਲੜਾਈ ਹੁੰਦੀ ਹੈ, ਆਪਾਂ ਪਿੰਡਾਂ 'ਚ ਲੜਦੇ ਹਾਂ ਵੱਟਾਂ ਪਿੱਛੇ, ਘਰਾਂ ਪਿੱਛੇ, ਇਹਦੇ ਕਾਂਗਰਸ ਵਾਲਿਆਂ ਦੀ ਤਾਂ ਇੱਥੇ ਹੀ ਖੜ ਗਈ ਲੜਾਈ, ਜਿਹਦਾ ਨੁਕਸਾਨ ਬਾਰ-ਬਾਰ ਕਾਂਗਰਸ ਵਾਲਿਆਂ ਨੂੰ ਹੋ ਰਿਹਾ ਹੈ। ਦੂਜੇ ਬੰਨੇ ਅਸੀਂ ਹੁਣ ਆਪਣਾ ਨਾਂ ਕਿਵੇਂ ਲਈਏ ਜੀ, ਅਸੀਂ ਤਾਂ ਤਿੰਨ ਨਾ ਤੇਰਾਂ ਚ ਹੈ ਉਹ ਨਹੀਂ, ਅਸੀਂ ਤਾਂ ਊਂ ਹੀ ਉੱਡ ਗਏ। ਸਾਡਾ ਤਾਂ ਲੀਡਰ ਜਿਹੜਾ ਸਵਰਗਵਾਸੀ ਸਰਦਾਰ ਬਾਦਲ ਤੇ ਉਹਦਾ ਗਾਹਾਂ ਪੁੱਤ, ਉਹ ਐਂ ਚਿੰਬੜ ਕੇ ਬਹਿ ਗਏ ਕੁਰਸੀਆਂ ਨੂੰ, ਮਾਂ ਦੇ ਪੁੱਤਾਂ ਨੇ ਸਾਨੂੰ ਨਿਹੰਗਾਂ ਦੇ ਡੋਲ ਵਾਂਗੂ ਮਾਂਜ ਕੇ। ਹੁਣ ਸਾਡੀ ਤਾਂ ਲੋਕ ਗੱਲੇ ਕਰਨੋਂ ਹਟ ਗਏ, ਅਸੀਂ ਕਿਵੇਂ ਬੋਲੀਏ, ਸਾਡੀ ਗੱਲੇ ਨਹੀਂ ਕਰਦੇ ਲੋਕ। ਵੋਟ ਲੈਣੀ ਤਾਂ ਦੂਰ ਆ, ਗੱਲ ਤਾਂ ਸੁਣਨ ਲੱਗ ਜਾਣਾ ਐ। ਉੱਥੇ ਹੁਣ ਇਹਨਾਂ ਨੇ ਆਪ ਮੁਹਾਰੇ ਹੋ ਕੇ ਸੁਖਬੀਰ ਨੇ ਬੜਾ ਢੱਡ ਵਜਾਈ ਜਾ ਕੇ, ਸਾਰੀਆਂ ਫੋਰਸਾਂ ਉਹਦੇ ਕੋਲ ਸੁੱਖ ਨਾ ਹੈਗੀਆਂ ਸਾਰੇ ਟੱਬਰ ਕੋਲ, ਉੱਥੇ ਜਾ ਕੇ ਲੁਧਿਆਣੇ 'ਚ ਬੜਾ ਗਾਹ ਪਾਇਆ। ਉਹ ਮੁੰਡਾ ਸਿਆਣਾ ਉਹ ਜਿਹੜਾ ਵਕੀਲ ਖੜਾਇਆ, ਪਰ ਸਿਆਣਾ ਕੀ ਕਰੂਗਾ, ਉਹਨੂੰ ਇਹ ਨਹੀਂ ਸੀ ਨਾ ਪਤਾ ਵੀ ਇਹ ਅਕਾਲ ਤਖਤ ਸਾਹਿਬ ਵੱਲੋਂ ਭਜਾਏ ਹੋਏ ਲੋਕ ਨੇ, ਜਿਹਦੀ ਤੂੰ ਟਿਕਟ ਲੈ ਲਈ, ਇਹਨੂੰ ਲੋਕਾਂ ਨੇ ਪਸੰਦ ਨਹੀਂ ਕਰਨਾ। ਉਹ ਅੱਜ ਰਿਜ਼ਲਟ ਸਾਹਮਣੇ ਆ ਗਿਆ।
ਬਿਲਕੁਲ, ਹੁਣ ਤਕਰੀਬਨ ਨੌਵੇਂ ਗੇੜ ਚੋਂ ਸਾਢੇ ਸੰਤਾਲੀ ਸੌ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਈ ਆ ਜੀ। ਕਿਵੇਂ ਦੇਖਦੇ ਹੋ ਤੁਸੀਂ, ਵੋਟ ਬੈਂਕ ਵਧਿਆ ਘਟਿਆ, ਕਿਵੇਂ ਲੱਗਦਾ ਤੁਹਾਨੂੰ ਜਿਹੜੀ ਸਾਢੇ ਸੰਤਾਲੀ ਸੌ ਵੋਟ ਪਈ ਆ?
ਇਹ ਕੌੜਾ ਸੱਚੇ ਹੈ, ਜੇ ਉੱਥੇ ਬਾਦਲ ਬਾਦਲ ਹੋਰ ਕਰੀ ਜਾਂਦੇ ਹੋ, ਇਹ ਵੀ ਨਹੀਂ ਸੀ ਪੈਣੀ। ਉਹ ਤਾਂ ਉਹਨਾਂ ਦੀ ਆਪਣੀ ਨਿੱਜੀ ਵੋਟ ਹੈ, ਇੰਨੀ ਕੁ ਤਾਂ ਬੰਦੇ ਦੀ ਨਿੱਜੀ ਵੋਟ ਹੁੰਦੀ ਹੈ, ਨਿੱਜੀ ਵੋਟ ਵਕਾਰ ਲੈ ਗਿਆ। ਦੂਜੇ ਬੰਨੇ ਜੇ ਉਹ ਇਹਨਾਂ ਦੇ ਹੀ ਢੱਡ ਵਜਾਉਂਦਾ, ਜਿੱਥੇ ਕਈ ਸੀਟਾਂ ਤੇ ਇਹ ਕਰਿਆ ਸੀ ਵੀ ਇਹ ਸੁਖਬੀਰ ਦੀ ਅਸੀਂ ਨਹੀਂ ਵੋਟ ਲਾਉਂਦੇ, ਮਨਪ੍ਰੀਤ ਵਾਲੀ ਸੀਟਾਂ ਨਾਲ ਨਾਲ ਨੇ, ਮਨਪ੍ਰੀਤ ਵਾਲੀ ਜਦੋਂ ਜਿੱਤਿਆ ਉਹ ਇੱਕ ਸ਼ਰਤ ਤੇ ਜਿੱਤਿਆ ਸੀ, ਉਹ ਕਹਿੰਦੇ ਵੀ ਸੁਖਬੀਰ ਦੀ ਫੋਟੋ ਨਹੀਂ ਲਾਉਣੀ।
ਇਸ ਕਰਕੇ ਲੋਕਾਂ ਨੂੰ, ਲੋਕ ਧਰਮੀ ਨੇ, ਸਾਰੇ ਧਰਮਾਂ ਨੂੰ ਲੋਕ ਅਸੀਂ ਸਤਿਕਾਰ ਕਰਦੇ ਹਾਂ, ਪਰ ਜਿਹੜਾ ਆਪਣਾ ਸਿੱਖਾਂ ਦਾ ਧਰਮ ਹੈ, ਅਸੀਂ ਅਕਾਲ ਤਖਤ ਸਾਹਿਬ ਨਾਲ ਐ ਠੋਕ ਕੇ ਜੁਟੇ ਹੋਏ ਹਾਂ। ਜਿਹੜਾ ਅਕਾਲ ਤਖਤ ਸਾਹਿਬ ਵੱਲ ਪਿੱਠ ਦਿਖਾਉਂਦਾ ਹੈ, ਅਸੀਂ ਲੰਮੇ ਅਰਸੇ ਤੋਂ ਉਹਨੂੰ ਭਜਾਉਂਦੇ ਆ ਰਹੇ ਹਾਂ। ਇਹੀ ਹਾਲ ਇਹਨਾਂ ਦਾ ਹੋ ਰਿਹਾ।
ਬਿਲਕੁਲ। ਵੈਸੇ ਸੌਲੀ ਸਾਹਿਬ, ਇੱਕ ਗੱਲ ਇਹ ਵੀ ਸਾਹਮਣੇ ਆਉਂਦੀ ਆ ਕਿ ਅਲਾਈਅੰਸ ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ। ਜੇ ਅਲਾਈਅੰਸ ਦੀ ਗੱਲ ਕਰੀਏ ਜੀ, ਹੁਣ ਅਲਾਈਅੰਸ 'ਚ ਬੀਜੇਪੀ ਨੂੰ ਜੇ ਨੌਵੇਂ ਗੇੜ ਦੀ ਗੱਲ ਕਰੀਏ ਤੇਰਾਂ ਹਜ਼ਾਰ ਅੱਠ ਸੌ ਬਿਆਸੀ ਵੋਟਾਂ ਪੈ ਗਈਆਂ, ਤਕਰੀਬਨ ਪੰਜ ਹਜ਼ਾਰ ਵੋਟ ਅਕਾਲੀ ਦਲ ਨੂੰ, ਯਾਨੀ ਕਿ ਅਠਾਰਾਂ ਸਾਢੇ ਅਠਾਰਾਂ ਹਜ਼ਾਰ ਵੋਟ ਪੈ ਗਈ। ਜੇ ਇਸ ਤਸਵੀਰ ਨੂੰ ਇਹ ਦੇਖੀਏ ਤਾਂ ਦੂਜੇ ਨੰਬਰ ਤੇ ਹੋਣਾ ਸੀ ਜੇ ਅਲਾਈਅੰਸ ਹੁੰਦਾ। ਸਾਰੀਆਂ ਵੋਟਾਂ ਅਕਾਲੀ ਦਲ ਦੀਆਂ ਫਿਰ ਬੀਜੇਪੀ ਵਾਲਿਆਂ ਨੂੰ ਪੈਂਦੀਆਂ ਜਾਂ ਬੀਜੇਪੀ ਵਾਲਿਆਂ ਦੀਆਂ ਅਕਾਲੀ ਦਲ ਨੂੰ ਪੈਂਦੀਆਂ?
ਇਹ ਤੁਹਾਡੀ ਪ੍ਰੈਸ ਵਾਲਿਆਂ ਦਾ ਅੰਦਾਜ਼ਾ ਹੈ। ਅਸੀਂ ਤਾਂ ਸਪਸ਼ਟ ਖੜੇ ਆ ਕਿ ਜਦ ਇਹ ਹਰਾਏ ਨੇ, ਜਦ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ, ਦੋਵੇਂ ਇਕੱਠੇ ਸੀ ਆਏ, ਜਦ ਕਿਹੜਾ ਅੱਡ ਤੇ। ਇਸ ਲਈ ਜਿੰਨੀ ਦੇਰ ਮੈਂ ਤਾਂ ਆਪਣੇ ਗੁਰੂ ਦੀ ਗੱਲ ਕਰੂੰਗਾ, ਲੋਕਾਂ ਦੇ ਸਰਬ ਸਾਂਝੇ ਗੁਰੂ ਦੀ ਗੱਲ ਕਰੂੰ, ਜਿੰਨੀ ਦੇਰ ਗੁਰੂ ਗ੍ਰੰਥ ਸਾਹਿਬ ਨਾਲ ਕੀਤੀਆਂ ਜ਼ਿਆਦਤੀਆਂ ਜਿਨ੍ਹਾਂ ਨੇ ਕੀਤੀਆਂ, ਉਹਨਾਂ ਦੀ ਪੁਸ਼ਤ ਪਨਾਹੀ ਜਿਹੜੇ ਲੋਕਾਂ ਨੇ ਕੀਤੀ ਹੈ, ਉਹ ਜਨਤਕ ਹੋਏ ਹੋਏ ਨੇ। ਸਾਡੀਆਂ ਜਥੇਬੰਦੀਆਂ ਨੇ ਭੁੰਜੇ ਬਹਿ ਬਹਿ ਕੇ ਉੱਥੇ ਉੱਥੇ ਜਾ ਕੇ ਆਪਣੀ ਗੱਲ ਠੋਕ ਕੇ ਲੋਕਾਂ ਤੱਕ ਪਹੁੰਚਾਈ ਹੋਈ ਹੈ। ਜਿੰਨੀ ਦੇਰ ਉਹਦਾ ਇਨਸਾਫ ਨਹੀਂ ਮਿਲਦਾ, ਓਨੀ ਦੇਰ ਬਾਦਲਾਂ ਦਾ ਕਿਤੇ ਨਾਂ ਨਿਸ਼ਾਨ ਨਹੀਂ ਆਉਣਾ। ਬੀਜੇਪੀ ਵੀ ਤਾਂ ਚੜ੍ਹਦੀ ਜਾਂਦੀ ਆ ਜਦੀਆਂ ਉਹਨਾਂ ਨੇ ਅੱਖਾਂ ਬਦਲੀਆਂ। ਸੁਖਬੀਰ ਉਹਨਾਂ ਕਿੰਨੀ ਨੂੰ ਹੋਲੇ ਨਾ, ਉਹ ਸੁਖਬੀਰ ਉਹਨਾਂ ਕਿੰਨੀ ਨੂੰ ਔਖੇ ਝਾਕਦੇ ਨੇ ਬੀਜੇਪੀ ਵਾਲੇ, ਤਾਂ ਇਹ ਉਹਨਾਂ ਦੀ ਗੱਲ ਤੁਰ ਪਈ ਪੰਜਾਬ 'ਚ। ਪਾ ਕੇ ਦੇਖ ਲੈਣ ਜੱਫੀ, ਜੇ ਨਾ ਬੀਜੇਪੀ ਉਸੇ ਟਿਕਾਣੇ ਤੇ ਫੇਰ ਆ ਜੇ।
ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਹੁਣ ਤਾਂ ਮੁਆਫੀ ਵੀ ਮੰਗ ਲਈ, ਸਾਰੇ ਜਿਹੜੇ ਗੁਨਾਹ ਅਸੀਂ ਕੀਤੇ ਨਹੀਂ ਸੀ ਉਹ ਵੀ ਅਸੀਂ ਆਪਣੇ ਝੋਲੀ ਪਵਾ ਲਏ, ਵੀ ਹਜੇ ਫਿਰ ਰਹਿ ਕੀ ਗਿਆ ਹੁਣ ਜਦੋਂ ਸਾਰੀਆਂ ਗੱਲਾਂ ਦੀ ਮੁਆਫੀ ਮੰਗ ਲਈ ਜੀ?
ਮਾਫੀ ਮੰਗੀ ਵਾਲੇ ਜਥੇਦਾਰ ਕਿੱਥੇ ਗਏ? ਜਿਨ੍ਹਾਂ ਤੋਂ ਮਾਫੀ ਮੰਗੀ ਉਹਨਾਂ ਨੇ ਆਪੇ ਬਣਾਏ ਜਥੇਦਾਰ, ਆਪਣੇ ਆਪੇ ਬਣਾ ਕੇ ਉਹ ਹਟਾਏ ਕਿਵੇਂ? ਕੀ ਹੋ ਗਿਆ ਸੀ ਉਹਨਾਂ ਨੂੰ? ਕਿੰਨਿਆਂ ਕੁ ਨੁਕਸ ਪੈ ਗਿਆ ਉਹਨਾਂ ਨੇ? ਜੇ ਸੱਚ ਬੋਲਤਾ ਗਿਆਨੀ ਹਰਪ੍ਰੀਤ ਸਿੰਘ ਨੇ, ਗਿਆਨੀ ਰਘਬੀਰ ਸਿੰਘ ਨੇ, ਗਿਆਨੀ ਸੁਲਤਾਨ ਸਿੰਘ ਨੇ, ਉਹ ਐਂ ਤਾਂ ਪੀਐਨ ਨੂੰ ਵੀ ਨਹੀਂ ਹਟਾਉਂਦਾ ਕੋਈ। ਉਹਨਾਂ ਨੂੰ ਹਟਾ ਕੇ ਲਾਇਆ ਕੌਣ? ਰਾਤ ਨੂੰ ਗੜਗੱਜ ਰਾਤ ਨੂੰ ਬਣਾ ਲਿਆ। ਇਹ ਇਹ ਮਾਫੀ ਹੋ ਗਈ। ਪਰ ਫਿਰ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ, ਚਾਲੀ ਮੁਕਤੇ ਧਰਤੀ ਤੇ ਉਹੀ ਸੁਖਬੀਰ ਕਹਿ ਰਿਹਾ, ਉਹ ਸਾਰਾ ਕੁਝ ਮੁੱਕਰ ਗਿਆ। ਕਹਿੰਦਾ ਜੀ ਇਹ ਤਾਂ ਉੱਥੇ ਮੇਰੇ ਤੇ ਦਬਾਅ ਪੈ ਗਿਆ, ਕਹਿੰਦਾ ਮੈਂ ਤਾਂ ਗੱਲਾਂ ਕਰੀ ਗਈਆਂ, ਸੱਚ ਮੰਨੀ ਗਿਆ, ਕਹਿੰਦਾ ਮੈਂ ਥੋੜ੍ਹਾ ਕਰਿਆ ਇਹ, ਮੁੱਕਰ ਗਿਆ। ਫਿਰ ਉਹ ਮਾਫੀ ਆ? ਮਾਫੀ ਵਾਲੀ ਤਾਂ ਗੱਲ ਨਾ ਰਹਿ ਗਈ। ਜੇ ਮਾਫੀ ਮੈਂ ਕਹਿੰਦਾ ਮੈਂ ਮੰਗਦਾ ਮਾਫੀ, ਮਾਫੀ ਮੰਗ ਕੇ ਮੁੱਕਰਨ ਦੀ ਕੀ ਲੋੜ ਹੈ? ਅਸੀਂ ਸਾਡੇ ਗੁਰੂ ਤੋਂ ਮੰਗੀ ਹੈ, ਕਿਸੇ ਬੰਦੇ ਤੋਂ ਤਾਂ ਨਹੀਂ ਮੰਗੀ।
ਬਿਲਕੁਲ। ਸੋਲੀ ਸਾਹਿਬ, ਇੱਕ ਤਾਜ਼ਾ ਤਾਜ਼ਾ ਅਪਡੇਟ ਦੇ ਰਹੇ ਹਾਂ ਦਰਸ਼ਕਾਂ ਨੂੰ ਕਿ ਦਸਵੇਂ ਗੇੜ ਦਾ ਜਿਹੜਾ ਨਤੀਜਾ ਉਹ ਕੰਪਲੀਟ ਹੋ ਚੁੱਕਿਆ, ਨਤੀਜਾ ਆ ਚੁੱਕਿਆ। ਦਸਵੇਂ ਗੇੜ 'ਚ ਜਿਹੜੀ ਸੰਜੀਵ ਅਰੋੜਾ ਦੀ, ਜਾਣੀ ਕਿ ਆਮ ਆਦਮੀ ਪਾਰਟੀ ਦੀ ਲੀਡ ਆ, ਇਹ ਛੇ ਹਜ਼ਾਰ ਬਾਈ ਵੋਟਾਂ ਦੀ ਹੋ ਚੁੱਕੀ ਆ, ਜਾਣੀ ਕਿ ਲੀਡ ਹੁਣ ਲਗਾਤਾਰ ਆਮ ਆਦਮੀ ਪਾਰਟੀ ਦੀ ਵੱਧਦੀ ਜਾ ਰਹੀ ਹੈ। ਚੌਵੀ ਹਜ਼ਾਰ ਅੱਠ ਸੌ ਚੁਰਾਸੀ ਵੋਟਾਂ ਸੰਜੀਵ ਅਰੋੜਾ ਨੂੰ ਪਈਆਂ ਨੇ, ਆਮ ਆਦਮੀ ਪਾਰਟੀ ਨੂੰ ਪਈਆਂ ਨੇ, ਅਤੇ ਦੂਜੇ ਨੰਬਰ ਤੇ ਅਠਾਰਾਂ ਹਜ਼ਾਰ ਅੱਠ ਸੌ ਬਾਹਠ ਵੋਟਾਂ ਭਾਰਤ ਭੂਸ਼ਣ ਆਸੂ ਨੂੰ ਪਈਆਂ ਨੇ।
ਤੇ ਤੀਜੇ ਨੰਬਰ ਤੇ ਜੀਵਨ ਗੁਪਤਾ ਨੇ ਬੀਜੇਪੀ ਤੋਂ ਪੰਦਰਾਂ ਹਜ਼ਾਰ ਇਕਿਆਸੀ ਵੋਟਾਂ ਅਤੇ ਸ਼੍ਰੋਮਣੀ ਅਕਾਲੀ ਦਲ ਜੋ ਪੰਜ ਹਜ਼ਾਰ ਦਾ ਅੰਕੜਾ ਪਾਰ ਕਰ ਚੁੱਕੀ ਆ, ਪੰਜ ਹਜ਼ਾਰ ਦੋ ਸੌ ਚੌਂਤੀ ਵੋਟਾਂ ਪਈਆਂ ਨੇ। ਸੋਲੀ ਸਾਹਿਬ, ਹੁਣ ਦੇਖਿਆ ਇਹ ਜਾ ਰਿਹਾ ਕਿ ਤੀਜੇ ਚੌਥੇ ਗੇੜ 'ਚ ਕਾਫੀ ਘੱਟ ਫਰਕ ਸੀ ਆਮ ਆਦਮੀ ਪਾਰਟੀ ਦਾ, ਪੰਦਰਾਂ ਸੌ ਵੋਟਾਂ ਤੇ, ਅਠਾਰਾਂ ਸੌ ਤੇ, ਦੋ ਹਜ਼ਾਰ ਤੇ, ਬਾਈ ਸੌ ਤੇ। ਹੁਣ ਜਿਹੜੇ ਆ ਲਾਸਟ ਵਾਲੇ ਗੇੜ ਆ ਗਏ, ਅੱਠਵਾਂ, ਨੌਵਾਂ, ਦਸਵਾਂ, ਦੋ ਹਜ਼ਾਰ ਤੋਂ ਸਿੱਧਾ ਤਿੰਨ ਹਜ਼ਾਰ ਜੀ, ਤਿੰਨ ਹਜ਼ਾਰ ਤੋਂ ਸਿੱਧਾ ਪੰਤਾਲੀ ਸੌ, ਪੰਤਾਲੀ ਸੌ ਤੋਂ ਬਾਅਦ ਸਿੱਧਾ ਛੇ ਹਜ਼ਾਰ ਬਾਈ ਨਾਲ। ਤੁਹਾਨੂੰ ਕੀ ਲੱਗਦਾ, ਹੁਣ ਐਮਐਲਏ ਤਾਂ ਸੰਜੀਵ ਅਰੋੜਾ ਬਣ ਚੁੱਕੇ ਨੇ?
ਇਹ ਤਾਂ ਜਿਹਦਾ ਰੂਲ ਹੁੰਦਾ ਹੈ, ਰੂਲਿੰਗ ਪਾਰਟੀ ਆ ਉਹ ਉਹ ਐਮਐਲਏ ਤਾਂ ਉਹਨੇ ਬਣਨਾ ਹੀ ਬਣਨਾ, ਐਮਐਲਏ ਉਹਨੇ ਵੀ ਬਣਨਾ। ਅਗਲਾ ਵੀ ਉਡੀਕੋ, ਵੇਟਿੰਗ ਕਰੋ ਕਿ ਉਹਨਾਂ ਦਾ ਸੁਪਰੀਮੋ ਨੇ ਵੀ ਰਾਜ ਸਭਾ 'ਚ ਚਲੇ ਜਾਣਾ, ਸਾਡਾ ਨਹੀਂ ਕੋਈ ਜਾਊਗਾ। ਇਹ ਵੀ ਨਹੀਂ ਮੈਂ ਕਹੂੰਗਾ ਵੀ ਸਰਦਾਰ ਸਰਦਾਰ ਤਾਂ ਦਿੱਲੀ ਦੂਰ ਹੈ, ਸਾਡਾ ਕੋਈ ਸਾਡਾ ਪੰਜਾਬੀ ਉਹ ਨਹੀਂ ਜਾਊਗਾ ਇੱਥੋਂ। ਇਸ ਲਈ ਉਹ ਸਾਰਾ ਸਿਸਟਮ ਬਣਾਈ ਬੈਠੇ ਨੇ, ਜਿਹਦੇ ਕਰਕੇ ਦੁਨੀਆ ਭਰ ਦਾ ਧਨ, ਦੁਨੀਆ ਭਰ ਦੀ ਤਾਕਤ, ਦੁਨੀਆ ਭਰ ਦਾ ਇਹਨਾਂ ਨੇ ਜੋ ਲਾਇਆ ਉਹ ਇਸੇ ਕਰਕੇ ਲਾਇਆ ਸੀ। ਇਹ ਇੱਕ ਗਰਾਊਂਡ ਬਣਾਇਆ ਜਾ ਰਿਹਾ, ਪਰ ਗਰਾਊਂਡ ਇਹ ਹੁਣ ਰਾਜ ਭਾਗ ਤੇ ਹੁੰਦੇ ਬਣਾ ਸਕਦੇ ਨੇ, ਵਰਨਾ ਪੁੱਛ ਲੈਣ ਦੂਜਿਆਂ ਨੂੰ ਜਾ ਕੇ, ਸੁਖਬੀਰ ਉਹਨਾਂ ਨੂੰ ਪੁੱਛ ਕੇ ਦੇਖ ਲੈਣ, ਕਾਂਗਰਸ ਉਹਨਾਂ ਨੂੰ ਪੁੱਛ ਕੇ ਦੇਖ ਲੈਣ, ਕਾਂਗਰਸ ਵਾਲਿਆਂ ਨੂੰ, ਕਿ ਪੰਜਾਬੀ ਨੇ। ਅਸੀਂ ਜੇ ਕਿਸੇ ਨੇ ਭਾਜੀ ਪਾਈ ਆ ਰੱਖੀ ਨਹੀਂ, ਮੋੜ ਦਿੰਦੇ ਹੁੰਦੇ।
ਪਰ ਸੌਰੀ ਸਾਹਿਬ, ਤੁਹਾਡਾ ਅਨੁਮਾਨ ਕੀ ਸੀ? ਜਿਵੇਂ ਪੰਜਾਬ ਦੇ ਮੁੱਖ ਮੰਤਰੀ ਲੁਧਿਆਣੇ 'ਚ ਰਹੇ ਨੇ, ਅਰਵਿੰਦ ਕੇਜਰੀਵਾਲ ਲੁਧਿਆਣੇ 'ਚ ਰਹੇ ਨੇ ਤੇ ਮਨੀਸ਼ ਸਿਸੋਦੀਆ ਰੋਡ ਸ਼ੋਅ ਕੱਢੇ ਨੇ ਵੱਡੇ ਵੱਡੇ, ਉਹਨਾਂ ਵਿੱਚ ਸਾਰੇ ਵੱਡੇ ਨੇਤਾ ਮੌਜੂਦ ਰਹਿੰਦੇ ਸੀ, ਸਾਰੇ ਐਮਐਲਏ, ਸਾਰੇ ਕੈਬਨਿਟ ਮਿਨਿਸਟਰ ਲੁਧਿਆਣਾ ਪੱਛਮੀ 'ਚ ਰਹੇ ਨੇ। ਤੁਹਾਨੂੰ ਅਨੁਮਾਨ ਕੀ ਸੀ, ਜੇ ਪੂਰਾ ਜ਼ੋਰ ਲਾਇਆ ਹੋਇਆ ਸੀ, ਕਿੰਨੇ ਕੁ ਫਰਕ ਨਾਲ ਆਮ ਆਦਮੀ ਪਾਰਟੀ ਜਿੱਤਣੀ ਚਾਹੀਦੀ ਸੀ?
ਮੈਂ ਕਹਿ ਰਿਹਾ ਵੀ ਚੁਰਾਨਵੇਂ ਨੇ, ਬਾਨਵੇਂ ਪਹਿਲਾਂ ਬਣੇ, ਫੇਰ ਵੀ ਜਿੱਤ ਜਿੱਤ ਕੇ ਇਹਨਾਂ ਦੇ ਆਪਦੇ ਆਈ ਗਏ। ਜੇ ਇਹਨਾਂ ਦੇ ਸਹੀ ਕੰਮ ਕਰੇ ਹੁੰਦੇ, ਕੰਮ ਪੰਜਾਬ 'ਚ ਬੋਲਦੇ ਹੁੰਦੇ, ਦੂਜਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਤੀਆਂ। ਇਸ ਲਈ ਇਹ ਤਾਂ ਇਹਨਾਂ ਨੂੰ ਸੀਸਾ ਦਿਖਾਇਆ ਜਾ ਰਿਹਾ। ਕੋਈ ਨਹੀਂ, ਹਜੇ ਪੰਜ ਸੱਤ ਹਜ਼ਾਰ, ਅੱਠ ਵੀ ਕਹਿ ਲਓ ਇਹਨਾਂ ਨੂੰ, ਜੇ ਅੱਠ ਹਜ਼ਾਰ ਤੇ ਵੀ ਸੰਜੀਵ ਅਰੋੜਾ ਜਿੱਤ ਜਾਂਦਾ, ਕੋਈ ਜਿੱਤ ਥੋੜ੍ਹਾ ਹੈ। ਜੇ ਦੂਜੇ ਬੰਨੇ ਜੇ ਤੁਸੀਂ ਜਿੰਨਾ ਰੌਲਾ ਪਾਉਂਦੇ ਨੇ ਇਹ, ਜਿੰਨਾ ਪ੍ਰਚਾਰ ਕਰਦੇ ਨੇ ਅਸੀਂ ਆਹ ਕੀਤਾ ਆਹ ਕੀਤਾ, ਜੇ ਉਸ ਪੱਖ ਤੋਂ ਆਪਾਂ ਗਿਣੀਏ ਫਿਰ ਤਾਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ। ਜ਼ਮਾਨਤਾਂ ਤਾਂ ਕਿਸੇ ਦੀ ਜ਼ਬਤ ਨਹੀਂ ਹੋ ਰਹੀ, ਇੱਕ ਦੀ ਹੋ ਰਹੀ ਆ, ਜਿਹੜੇ ਵਿਚਾਰੇ ਮਗਰ ਬੰਨੀ ਫਿਰਦੇ ਨੇ ਸਮਾਨ। ਨਹੀਂ ਦੂਜੇ ਦਾ ਜ਼ਮਾਨਤ ਤਾਂ ਤੁਸੀਂ ਦੇਖ ਲਿਓ, ਉਹ ਤਾਂ ਐਂ ਠੋਕ ਕੇ ਆ ਰਹੀ ਆ, ਬੀਜੇਪੀ ਵੀ ਆ ਰਹੀ ਆ, ਕਾਂਗਰਸ ਵੀ ਆ ਰਹੀ ਆ, ਕਿੰਨਾ ਕੁ ਫਰਕ ਹੈ ਜੀ। ਜਿਮਨੀ ਚੋਣ ਹੈ, ਚੋਣ 'ਚ ਉੱਥੇ ਗਲੀਆਂ ਘੱਟਤੀਆਂ, ਇਹਨਾਂ ਦੇ ਵਰਕਰ ਜ਼ਿਆਦਾ ਤੇ। ਜਾਂ ਹੁਣ ਇੱਕ ਇੱਕ ਨੂੰ ਬਾਹਾਂ ਫੜ ਕੇ ਤੂੰ ਮੇਰਾ ਭਾਈ ਮੈਂ ਤੇਰਾ ਭਾਈ ਜੱਫੀਆਂ ਹੀ ਪਾ ਲਈਆਂ, ਵੋਟਾਂ ਪਾਉਣ ਨਾ ਹੋਰ ਲੋਕ ਕੀ ਕਰਨ। ਪਰ ਫੇਰ ਵੀ ਨਮਸਕਾਰ ਕਰਦਾ ਮੈਂ ਲੁਧਿਆਣੇ ਦੇ ਲੋਕਾਂ ਨੂੰ ਕਿ ਜਿਹੜੇ ਵੋਟਾਂ ਪਾਉਣ ਨਿਕਲੇ ਨਹੀਂ ਹੈਗੇ। ਕੀ ਹੈ, ਪੰਤਾਲੀ ਪੰਜਾਹ ਪਰਸੈਂਟ ਵੋਟ ਕੋਈ ਵੋਟ ਹੁੰਦੀ ਆ, ਇਸ ਲਈ ਹੁਣ ਕਿੰਨੀ ਕੁ ਹੈ, ਜੇ ਕੋਈ ਪੰਜ ਸੱਤ ਹਜ਼ਾਰ ਤੇ ਜਿੱਤਦਾ ਨਹੀਂ, ਜਿੱਤ ਬਣਦੀ ਹੁੰਦੀ ਆ ਜਿਹਦੀ ਸਰਕਾਰ ਹੋਵੇ ਘੱਟੋ ਘੱਟ ਡਬਲ ਲੈ ਜਾਂਦੀ ਹੁੰਦੀ ਹੈ, ਕਿ ਡਬਲ ਤੇ ਤਾਂ ਜਿੱਤੇ। ਇਸ ਲਈ ਇਹਨਾਂ ਨੂੰ ਕੰਮ ਇਹਨਾਂ ਦਾ, ਪਰ ਅਸੀਂ ਕਹਿ ਸਕਦੇ ਹਾਂ ਵੀ ਭੁਲੇਖੇ 'ਚ ਨਾ ਜਾਓ। ਤੁਹਾਨੇ ਕਿਸਾਨ ਲੁੱਟੇ, ਮਜ਼ਦੂਰ ਲੁੱਟੇ, ਤੇ ਤੁਹਾਨੇ ਵਪਾਰੀ ਲੁੱਟੇ, ਆੜ੍ਹਤੀਏ ਲੁੱਟੇ, ਇੱਥੋਂ ਦੀਆਂ ਟਰਾਂਸਪੋਰਟਾਂ ਲੁੱਟੀਆਂ, ਇੱਥੋਂ ਵੀ ਸਿਰੇ ਲਾਤੀ ਤੁਸੀਂ ਕਹਾਣੀ। ਆਪਣੇ ਬੰਦਿਆਂ ਨੂੰ ਟਰੱਕ ਯੂਨੀਅਨਾਂ 'ਚ ਧੱਕੇ ਨਾਲ ਬਿਠਾ ਕੇ ਉਹ ਜਿਹੜਾ ਗਰੀਬਾਂ ਦਾ ਕਾਰੋਬਾਰ ਦਾ ਰੁਜ਼ਗਾਰ ਸੀ ਉਹ ਵੀ ਤੁਸੀਂ ਖਾ ਗਏ ਹੋ। ਇਸ ਕਰਕੇ ਲੋਕਾਂ ਸਭ ਕੁਝ ਸਮਝ ਹੀ ਬੈਠੇ ਨੇ, ਇਹਦਾ ਰਿਜ਼ਲਟ ਤਾਂ ਤੁਹਾਨੂੰ ਮਿਲੂਗਾ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕਰਾਂਗੇ। ਸਿਮਰਨਜੀਤ ਸਿੰਘ ਮਾਨ ਪ੍ਰਧਾਨ ਨੇ, ਐਮਪੀ ਬਣੇ ਨੇ ਬਹੁਤ ਵਾਰ, ਪਰ ਇਸ ਵਾਰ ਇਹ ਦੇਖਣ ਨੂੰ ਮਿਲਿਆ ਕਿ ਦਸਵੇਂ ਗੇੜ 'ਚ ਉਹਨਾਂ ਨੇ ਸੈਂਕੜਾ ਪਾਰ ਕੀਤਾ ਜੀ, ਇੱਕ ਸੌ ਗਿਆਰਾਂ ਵੋਟਾਂ ਪਈਆਂ ਨੇ ਦਸਵੇਂ ਗੇੜ ਤੋਂ ਬਾਅਦ ਉਹਨਾਂ ਦੇ ਉਮੀਦਵਾਰ ਨੂੰ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਦਿਨੋਂ ਦਿਨ ਡਾਊਨਫਾਲ ਆ ਰਹੀ ਹੈ, ਕੀ ਕਾਰਨ ਲੱਗਦੇ ਨੇ?
ਸਰਦਾਰ ਸਿਮਰਨਜੀਤ ਸਿੰਘ ਮਾਨ ਬਜ਼ੁਰਗ ਆਗੂ ਹੈ ਜੀ, ਉਹ ਉਹਦਾ ਤਾਂ ਲੋਕਾਂ 'ਚ ਤੁਰੇ ਰਹਿਣਾ, ਪੰਥ ਦੀ ਗੱਲ ਕਰਨੀ, ਇਹੀ ਵੱਡੀ ਗੱਲ ਹੈ। ਵੋਟਾਂ ਪਾਏ ਜਾਣੀਆਂ ਨਾ ਪਾਏ ਜਾਣੀਆਂ ਇਹ ਕੋਈ ਗੱਲ ਨਹੀਂ ਹੈ, ਮਾਇਨਾ ਨਹੀਂ ਧਰਾਉਂਦੀ। ਜੇ ਉਹ ਜੇ ਉਹਨੂੰ ਲੋਕ ਇੰਨਾ ਮਾੜਾ ਸਮਝਦੇ ਹੁੰਦੇ, ਤੁਹਾਡੇ ਸੰਗਰੂਰ ਵਾਲਿਆਂ ਨੇ ਦੋ ਵਾਰੀ ਮੈਂਬਰ ਪਾਰਲੀਮੈਂਟ ਵੀ ਬਣਾ ਕੇ ਸਿਮਰਜੀਤ ਮਾਨ ਨੂੰ ਇਹ ਭੇਜਿਆ, ਤਰਨ ਤਾਰਨ ਵਾਲਾ ਰਿਕਾਰਡ ਬਣਿਆ ਵਾ, ਅੱਜ ਤੱਕ ਨਹੀਂ ਟੁੱਟਿਆ ਹੈ। ਇਹ ਨਹੀਂ ਗੱਲ ਹੁੰਦੀ ਆ, ਇਹ ਤਾਂ ਇੱਕ ਹਵਾ ਹੈ, ਆਉਂਦੀ ਹੁੰਦੀ ਹੈ ਸੁਨਾਮੀ, ਕਦੇ ਕਿਸੇ ਪਾਸੇ ਲੰਘ ਗਈ, ਕਦੇ ਕਿਸੇ ਪਾਸੇ ਲੰਘ ਗਈ। ਮਾਨ ਕੋਲ ਵੀ ਸੁਨਾਮੀ ਆਉਂਦੀ ਰਹੀ ਹੈ, ਬਿਲਕੁਲ ਨਹੀਂ। ਸਤਿਕਾਰਯੋਗ ਲੀਡਰ ਆ, ਸਮੇਂ-ਸਮੇਂ ਮੁਤਾਬਕ ਲੋਕ, ਨਾਲੇ ਉਹ ਉੱਥੇ ਜਿਹੜੇ ਸਾਡੇ ਭਰਾ ਨੇ ਉਹਨਾਂ ਨੂੰ ਦੂਜੇ ਲੋਕ ਗੁੰਮਰਾਹ ਕਰਦੇ ਰਹਿੰਦੇ ਨੇ ਜੀ ਇਹ ਖਾਲਿਸਤਾਨੀ ਨੇ, ਫਲਾਣੇ ਨੇ, ਗਰਮ ਦਲੀਏ ਨੇ, ਫਲਾਣੇ ਨੇ। ਇਸ ਕਰਕੇ ਲੋਕ ਕਈ ਵਾਰੀ ਗੱਲਾਂ 'ਚ ਆ ਜਾਂਦੇ ਹੁੰਦੇ ਨੇ, ਪਰ ਇਹੀ ਜੀ ਕੋਈ ਗੱਲ ਨਹੀਂ। ਉਹਨਾਂ ਦਾ ਚੋਣ ਲੜਨਾ ਹੀ, ਆਪਣੀ ਗੱਲ ਕਹਿਣੇ ਲੋਕਾਂ 'ਚ ਜਾਣਾ, ਇਸ ਲਈ ਮੈਂ ਉਹਨਾਂ ਦਾ ਸਤਿਕਾਰ ਕਰਦਾ।
ਬਿਲਕੁਲ, ਕਾਂਗਰਸ ਪਾਰਟੀ ਦੀ ਤੁਸੀਂ ਗੱਲਬਾਤ ਕੀਤੀ ਹੈ। ਇਸ ਵਾਰ ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ, ਭਾਰਤ ਭੂਸ਼ਣ ਆਸੂ ਉਮੀਦਵਾਰ ਸਨ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਤੇ ਉਹਨਾਂ ਦੇ ਬੋਰਡਾਂ ਤੇ ਕਈ ਵਾਰ ਰਾਜਾ ਵੜਿੰਗ ਦੀ ਫੋਟੋ ਗਾਇਬ, ਕਈ ਵਾਰ ਪ੍ਰਤਾਪ ਸਿੰਘ ਬਾਜਵਾ ਦੀ ਫੋਟੋ ਗਾਇਬ। ਜਿਵੇਂ ਤੁਸੀਂ ਗੱਲਬਾਤ ਕੀਤੀ ਆ ਕਿ ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ ਕਾਂਗਰਸ ਪਾਰਟੀ 'ਚ।
ਜੋ ਕਾਂਗਰਸ ਕਰ ਰਹੀ ਹੈ ਹਲੇ ਵੀ ਹਟ ਨਹੀਂ ਰਹੀ, ਐ ਪੂਰੀਆਂ ਦੁਬਾਰਾ ਕਰੀ ਖੜੀ ਆ ਟੱਕਰਾਂ ਆਪਦੇ ਵਰਕਰਾਂ ਨਾਲੇ, ਆਪਦੇ ਜਿਹੜੇ ਲੀਡਰ ਨੇ ਬਰਾਬਰ ਦੇ। ਕੋਈ ਚੰਨੀ ਨੂੰ ਪਸੰਦ ਨਹੀਂ ਕਰਦਾ, ਕੋਈ ਸੁੱਖੀ ਰੰਧਾਵੇ ਨੂੰ ਪਸੰਦ ਨਹੀਂ ਕਰਦਾ, ਕੋਈ ਆਸੂ ਨੂੰ ਇਹ ਨਹੀਂ ਪਸੰਦ ਕਰਦਾ। ਇਵੇਂ ਜਿਵੇਂ ਰਾਜਾ ਵੜਿੰਗ ਕਹਿੰਦਾ ਮੈਂ ਸਾਰਿਆਂ ਦਾ ਹੀ ਲਾਣੇਦਾਰ ਹਾਂ। ਇਹ ਜਿੰਨੇ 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 ਕਾਂਗਰਸੀ ਲੀਡਰ ਨਾ, ਜਿਹੜਾ ਇੱਕ ਤਾਂ ਜਿਨ੍ਹਾਂ ਦੇ ਪੂੰਛ ਲੱਗ ਗਈ ਕਾਂਗਰਸ ਵੱਲੋਂ, ਚਾਹੇ ਉਹ ਬੀਬੀ ਭੱਠਲ ਦੇ ਲੱਗ ਗਈ ਇੱਕ ਵਾਰੀ ਮੁੱਖ ਮੰਤਰੀ ਦੀ, ਚੰਨੀ ਦੇ ਲੱਗ ਗਈ, ਉਹ ਆਪਣੀ ਪੂੰਛ ਨੂੰ ਨਹੀਂ ਹੇਠ ਰੱਖਣਾ ਚਾਹੁੰਦੇ, ਢੂਹੀ ਤੇ ਹੀ ਰੱਖਦੇ ਨੇ ਮਾਂ ਤੇ ਪੁੱਤ। ਇਸ ਕਰਕੇ ਇਹਨਾਂ ਦਾ ਜਿਹੜਾ ਟਕਰਾਅ ਹੈ ਇਹਨਾਂ ਦਾ ਨੁਕਸਾਨ ਕਰੀ ਜਾ ਰਿਹਾ। ਨਹੀਂ ਲੋਕ ਹੋ ਸਕਦਾ ਹੈ ਆਹ ਦੂਏ ਲਾਣੇ ਨੂੰ ਛੱਡ ਕੇ ਲੋਕ ਇਹਨਾਂ ਨੂੰ ਪ੍ਰਵਾਨ ਕਰ ਲੈਣ, ਪਰ ਇਹ ਆਪਣੇ ਭਾਰ ਨਾਲ ਆਪ ਮਰਨਗੇ।
ਠੀਕ ਹੈ, ਬਿਲਕੁਲ। ਹੁਣ ਗੱਲ ਇਹ ਵੀ ਸਾਹਮਣੇ ਆ ਰਹੀ ਸੀ ਕਿ ਸੰਜੀਵ ਅਰੋੜਾ ਜਦੋਂ ਜਿੱਤਣਗੇ ਤਾਂ ਰਾਜ ਸਭਾ ਸੀਟ ਖਾਲੀ ਹੋਣੀ ਆ ਜੀ, ਕਿ ਰਾਜ ਸਭਾ ਸੀਟ ਤੇ ਕੌਣ ਬੈਠਣਾ ਚਾਹੁੰਦੇ ਨੇ? ਗੱਲਬਾਤ ਇਹ ਵੀ ਆ ਰਹੀ ਸੀ ਕਿ ਅਰਵਿੰਦ ਕੇਜਰੀਵਾਲ ਆਪ ਬੈਠਣਾ ਚਾਹੁੰਦੇ ਨੇ ਜਾਂ ਭਗਵੰਤ ਸਿੰਘ ਮਾਨ ਨੂੰ ਭੇਜਿਆ ਜਾਊਗਾ। ਤੁਹਾਡਾ ਅਨੁਮਾਨ ਕੀ ਆ ਕਿ ਕਿਵੇਂ ਦਾ ਰਹਿਣ ਵਾਲਾ, ਜਦੋਂ ਰਾਜ ਸਭਾ ਦੀ ਸੀਟ ਖਾਲੀ ਹੋਣੀ ਆ, ਕੌਣ ਜਾਊ ਰਾਜ ਸਭਾ 'ਚ?
ਮੇਰੇ ਮੁਤਾਬਕ ਤਾਂ ਕੇਜਰੀਵਾਲ ਆਪ ਜਾਊਗਾ ਜੀ। ਉਰੇ ਉਰੇ ਇਹ ਭਾ ਕੀ ਮਾੜਾ ਉਹਨੂੰ ਮੁੱਖ ਮੰਤਰੀ ਭਗਵੰਤ ਮਾਨ ਉਹ ਇਹਨੂੰ ਕਿਉਂ ਭੇਜੇ? ਇਹਨੂੰ ਰੱਖ ਕੇ ਇਹਨੂੰ ਜਾਂ ਕਹਿ ਤਾਂ ਦਿੱਤਾ ਵੀ ਤੇਰਾ ਹਰਾ ਪੈਨਾ ਸਾਡੇ ਬੰਦੇ ਨੂੰ ਦੇ ਦੇ ਬਈ, ਉਹ ਹਰਾ ਪੈਨ ਉਹਨੂੰ ਆਰਾਮ ਨਾਲ ਲੈ ਲਿਆ, ਉਹਨੇ ਦੇਤਾ, ਕਹਿੰਦਾ ਸੱਤ ਵਚਨ ਜੀ ਜਿਹੜੀ ਤਨਖਾਹ ਤੇ ਰੱਖਦੇ ਉਹਦੇ ਤੇ ਕੰਮ ਕਰੀ ਜਾਂਦੇ ਆ। ਉਹ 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 ਭਾ ਮੈਨੂੰ ਨਹੀਂ ਲੱਗਦਾ ਕੇਜਰੀਵਾਲ ਬਹੁਤ ਹੱਲ ਖਿਲਾਰੀ ਬੰਦਾ, ਉਹ ਉਹ ਆਪ ਰਾਜ ਸਭਾ ਜਾਊਗਾ। ਇਹ ਤੋਂ ਐਵੇਂ ਜਿਵੇਂ ਪੰਜ ਸਾਲ ਲਵਾ ਕੇ ਫੇਰ ਇਹਨੂੰ ਕਹਿ ਦੇਣਗੇ ਚੱਲ, ਫੇਰ ਤਾਂ ਸਾਰਿਆਂ ਨੇ ਬਗੇ ਜਾਣਾ। ਇਹ ਸੁਫਨਾ ਨਾ ਲੈਣਾ ਵੀ ਸਾਡੇ ਪੈਰ ਲੱਗ ਜਾਣਗੇ, ਨਹੀਂ ਲੱਗਣੇ ਜੋ ਹਾਲਾਤ ਨੇ ਇਹਨਾਂ ਦੇ।
ਠੀਕ ਹੈ ਸੋਲੀ ਸਾਹਿਬ, ਬਾਕੀ ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਅਰਵਿੰਦ ਕੇਜਰੀਵਾਲ ਆਉਂਦੇ ਨੇ, ਨੀਂਹ ਪੱਥਰਾਂ ਤੇ ਉਹਨਾਂ ਦਾ ਨਾਮ ਵੀ ਲਿਖਿਆ ਜਾਂਦਾ, ਮਨੀਸ਼ ਸਿਸੋਦੀਆ ਦਾ ਲਿਖਿਆ ਜਾਂਦਾ। ਪਹਿਲਾਂ ਵੀ ਤੁਸੀਂ ਜ਼ਿਕਰ ਕੀਤਾ ਕਿ ਇੱਕ ਪਹਿਲਾਂ ਕਾਂਗਰਸ ਪਾਰਟੀ ਨੇ ਕਦੇ ਐਵੇਂ ਦਾ ਕਰਿਆ ਨਹੀਂ ਕਿ ਇੰਚਾਰਜਾਂ ਦੇ ਨਾਮ। ਕੀ ਲੱਗਦਾ ਤੁਹਾਨੂੰ ਪੰਜਾਬ ਵਾਲੇ ਲੋਕ, ਪੰਜਾਬ ਵਾਲੇ ਵੋਟਰ ਇਹ ਚੀਜ਼ ਨੂੰ ਐਕਸੈਪਟ ਨਹੀਂ ਕਰਦੇ?
ਮੈਨੂੰ ਇੱਕ ਗੱਲ ਦਾ ਦੁੱਖ ਹੈ ਕਿ ਸਾਡੇ ਤੇ ਠੱਪਾ ਲੱਗਿਆ ਵੀ ਇਹ ਮਾਰਸ਼ਲ ਲੋਕ ਨੇ, ਸੰਘਰਸ਼ੀ ਲੋਕ ਨੇ। ਅੱਜ ਉਹ ਸਾਡੇ ਤੋਂ ਜਿਹੜਾ ਠੱਪਾ ਲਹਿੰਦਾ ਜਾ ਰਿਹਾ ਨਾ, ਉਹਦੇ ਲਈ ਮੈਨੂੰ ਮੈਨੂੰ ਦਿਲੋਂ ਦੁੱਖ ਹੈ ਕਿ ਅਸੀਂ ਜੇ ਇੰਨਾ ਵੇਸਲਾ ਪਾਣਾ, ਇੰਨਾ ਡਰ ਕੇ ਕਹਿੰਦਾ ਮੈਂ ਜੋ ਮਰਜ਼ੀ ਸ਼ਬਦ ਵਰਤੀ ਜਾਵਾਂ, ਜੇ ਉਹ ਕਰਕੇ ਅਸੀਂ ਘਰੇ ਬਹਿ ਗਏ, ਪੰਜਾਬ ਉੱਜੜ ਜੂਗਾ, ਬਰਬਾਦ ਹੋ ਜੂਗਾ। ਸਾਨੂੰ ਅਣਖੀ ਬੰਦੇ ਆ, ਸਾਨੂੰ ਤਾਂ ਤਲੀ ਤੇ ਧਰ ਕੇ ਜਿੱਥੇ ਵੀ ਚਾਹੇ ਕੇਜਰੀਵਾਲ ਵਾਲੇ ਧੱਕਾ ਕਰਦੇ ਨੇ, ਚਾਹੇ ਕਾਂਗਰਸੀ ਕਰਦੇ ਨੇ, ਚਾਹੇ ਭਾਜਪਾ ਕਰਦੀ ਹੈ, ਕੋਈ ਕਰਦਾ, ਉਹ ਤਾਂ ਸਾਨੂੰ ਤਾਂ ਡਟ ਕੇ ਵਿਰੋਧ ਕਰਨਾ ਚਾਹੀਦਾ। ਕੋਈ ਗੱਲ ਨਹੀਂ, ਸਾਡੇ ਲਈ ਤਾਂ ਜਗ੍ਹਾ ਹੀ ਦੋ ਬਣੀ ਹੈ, ਜਾਂ ਜਾਂ ਜੇਲ੍ਹ 'ਚ ਜਾਂ ਆਪਣੇ ਘਰੇ। ਇਸ ਲਈ ਇਹ ਅਸੀਂ ਪਰ ਲੋਕਾਂ ਦੀ ਆਵਾਜ਼ ਬਣਨੋਂ ਸਾਨੂੰ ਨਹੀਂ ਰੋਕਣਾ ਚਾਹੀਦਾ।
ਬਿਲਕੁਲ। ਸੁਧਾਰ ਲਹਿਰ ਦੇ ਆਗੂ ਨੇ, ਪੰਜ ਮੈਂਬਰੀ ਕਮੇਟੀ ਬਣੀ ਹੋਈ ਆ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਭਰਤੀ ਮੁਹਿੰਮ ਚੱਲ ਰਹੀ ਆ। ਉਹ ਇਹ ਵੀ ਕਹਿ ਰਹੇ ਤੇ ਕਿ ਜਿਮਨੀ ਚੋਣ ਨੂੰ ਦੇਖ ਲਿਓ ਜੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੇ ਘੱਟ ਵੋਟਾਂ ਪਈਆਂ, ਜ਼ਮਾਨਤਾਂ ਜ਼ਬਤ ਹੋਈਆਂ ਤਾਂ ਅਸਤੀਫਾ ਦੇ ਦੇਣ। ਸੁਖਬੀਰ ਸਿੰਘ ਬਾਦਲ ਇੱਥੋਂ ਤੱਕ ਗੱਲ ਕਰ ਰਹੇ ਸੀ।
ਇਹ ਸੁਧਾਰ ਵਾਲਿਆਂ ਨੂੰ ਇਹ ਭੁਲੇਖਾ ਪਈ ਜਾਂਦਾ ਨਾ ਵੀ ਸ਼ਾਇਦ ਅਸੀਂ ਇਕੱਠੇ ਕੁੱਠੇ ਹੋ ਕੇ ਭਾਜਪਾ ਨਾਲ ਰਲ ਰੁਲ ਕੇ ਸਾਡਾ ਕੰਮ ਬਣ ਜੂ, ਜਿਵੇਂ ਜਿਵੇਂ ਕਿਸੇ ਕੋਈ ਹਲਵਾਈ ਦੀ ਦੁਕਾਨ ਮੂਹਰੇ ਖੜ ਕੇ ਦੇਖੀ ਜਾਵੇ ਮਠਿਆਈ ਵੀ ਆਹ ਆਹ ਵਧੀਆ ਓਏ, ਆਹ ਰਸਗੁੱਲਾ ਮੂੰਹ 'ਚ ਪਾਉਂਦੇ ਆ, ਸਵਾਦ ਜਿਹਾ ਦੇ ਦੂਗਾ। ਉਹ ਚੱਕਦਾ ਕੋਈ ਵੀ ਨਹੀਂ, ਉਹਨੂੰ ਮਿਲਦਾ ਕੋਈ ਵੀ ਨਹੀਂ। ਉਹ ਹਾਲ ਇਹ ਲਾਣੇ ਦਾ ਹੋਇਆ ਹੋਇਆ। ਇਹ ਉੱਧਰ ਕਿਉਂ ਨਹੀਂ ਸਿੱਧੇ ਹੁੰਦੇ ਵੀ ਜਿਹਦੇ ਹੁੰਦੇ ਤੁਸੀਂ ਸਾਰੇ ਇਕੱਠੇ ਸੀ, ਜੋ ਗੁਰੂ ਗ੍ਰੰਥ ਸਾਹਿਬ ਤੁਸੀਂ ਗਲੀਆਂ 'ਚ ਰੋਲਿਆ, ਉਹ ਤੋਂ ਬਾਅਦ ਲਾਈਨ ਬਣਾ ਕੇ ਉਹ ਬਲਾਤਕਾਰੀ ਸਾਧ ਦੇ ਗੁਰਮੀਤ ਰਾਮ ਰਹੀਮ ਤੇ ਤੁਸੀਂ ਗਏ ਹੋ। ਜਿੰਨੀ ਦੇਰ ਫਿਰ ਉਹ ਤੋਂ ਬਾਅਦ ਆਸੂ ਤੋਸ ਮੌਕੇ ਤੁਸੀਂ ਰਾਜ ਭਾਗ ਤੇ ਹੁੰਦੇ ਆ ਸਾਡੇ ਸਿੰਘਾਂ ਦੇ ਵਿਰੋਧ ਕਰਦਿਆਂ ਤੇ ਗੋਲੀਆਂ ਚਲਾ ਕੇ ਦਰਸ਼ਨ ਲਹਾਰੇ ਵਰਗੇ ਸ਼ਹੀਦ ਕੀਤੇ ਨੇ। ਉਹ ਸ਼ਹੀਦ ਸਿੰਘ ਤੁਹਾਡੀਆਂ ਛਾਤੀਆਂ ਤੇ ਬੈਠੇ ਨੇ, ਤੁਸੀਂ ਅੱਜ ਨਹੀਂ ਕੱਲ ਮੰਨ ਜਾਓਗੇ ਨਹੀਂ, ਓਨੀ ਦੇਰ ਗੇੜਾ ਇਹੀ ਰਹਿਣਾ। ਮਿੱਤਰੋ ਕੋਈ ਗੱਲ ਨਹੀਂ, ਗੁਰੂ ਦੇ ਲੜ ਲੱਗ ਕੇ ਬੰਦੇ ਨੂੰ ਸਹੀ ਲਾਈਨ ਤੇ ਚੱਲਣਾ ਚਾਹੀਦਾ, ਰਾਜ ਭਾਗ ਆਉਂਦਾ ਜਾਂਦਾ ਰਹਿੰਦਾ। ਇਹ ਜੇ ਇਹ ਗੱਲ ਤੇ ਆ ਜਾਣ, ਇਹਨਾਂ ਤਾਂ ਇਹ ਸੀ ਵੀ ਜੇ ਸੁਖਬੀਰ ਦਾ ਬੰਦਾ ਜਿੱਤ ਗਿਆ ਫੇਰ ਆਪਣੀ ਗੱਲ ਬਣ ਜੂ, ਫਿਰ ਆਪਾਂ ਨੀਵੇਂ ਹੋ ਕੇ ਜਾ ਵੜਾਂਗੇ। ਜੇ ਉਹਦਾ ਨਾ ਜਿੱਤਿਆ, ਨਾ ਗੱਲ ਬਣੀ, ਫਿਰ ਫਿਰ ਸੁਖਬੀਰ ਅਸਤੀਫਾ ਦਿਓ। ਉਹ ਚਿੱਚੜ ਹੈ, ਉਹਦਾ ਬਾਪੂ ਵੀ ਚਿੱਚੜ ਸੀ। ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖੋ, ਉਹਨਾਂ ਨੇ ਇੱਕ ਗੁਣ ਲਿਆ ਹੋਇਆ ਕਿ ਜਿਹੜੀ ਪ੍ਰਧਾਨਗੀ ਆ ਉਹ ਨਹੀਂ ਛੱਡਣੀ, ਚਾਹੇ ਸਾਰੀ ਦੁਨੀਆ ਉੱਜੜ ਜੇ। ਸੁਖਬੀਰ ਪ੍ਰਧਾਨਗੀ ਨਹੀਂ ਛੱਡੂਗਾ ਚਾਹੇ ਸਾਰੀ ਦੁਨੀਆ ਉੱਜੜ ਜੇ, ਮੇਰੇ ਤੋਂ ਲਿਖ ਕੇ ਲੈ ਲਓ।
ਪਰਮਿੰਦਰ ਸਿੰਘ ਢੀਂਡਸਾ ਨੇ ਤਾਂ ਇਹ ਕਹਿਤਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਸਾਨੂੰ ਮਨਜ਼ੂਰ ਨਹੀਂ, ਉਹਨਾਂ ਦੀ ਅਗਵਾਈ ਸਾਨੂੰ ਮਨਜ਼ੂਰ ਨਹੀਂ, ਜਿੰਨਾ ਟਾਈਮ ਉਹ ਪ੍ਰਧਾਨ ਨੇ ਅਸੀਂ ਉਹ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਜਾਵਾਂਗੇ। ਕੀ ਹੁਣ ਢੀਂਡਸਾ ਪਰਿਵਾਰ ਨਹੀਂ ਜਾਊਗਾ?
ਜੇ ਪਰਮਿੰਦਰ ਪਰਮਿੰਦਰ ਦਾ ਬਾਪੂ ਤਾਂ ਕਦੇ ਖੜਿਆ ਨਹੀਂ ਆਪਣੀ ਜ਼ਬਾਨ ਤੇ, ਵਿਚਾਰਾ ਸਵਰਗਵਾਸੀ ਹੈ, ਮੈਨੂੰ ਦੁੱਖ ਨਾਲ ਉਹਦਾ ਨਾਂ ਲੈਣਾ ਪੈ ਰਿਹਾ। ਜੇ ਪਰਮਿੰਦਰ ਇਹ ਗੱਲ ਤੇ ਫੁੱਲ ਚੜਾ ਦੇਵੇ ਵੀ ਅਸੀਂ ਇਹੋ ਜਿਹੇ ਲੋਕਾਂ ਦੀ ਜਿਹੜੇ ਜਿਹੜੇ ਜਿਨ੍ਹਾਂ ਤੇ ਇੰਨੇ ਐਲੀਗੇਸ਼ਨ ਨਹੀਂ, ਇਹ ਕੁਛ ਕੀਤਾ ਹੋਇਆ, ਜਿਹਨੇ ਪੰਥ ਨਾਲ ਉਹ ਟਾਹਣਾ ਵੱਢਿਆ ਹੋਇਆ ਜਿਹਦੇ ਤੇ ਬੈਠੇ ਸੀ ਅਸੀਂ, ਜੇ ਇੱਥੇ ਪਰਮਿੰਦਰ ਖੜ ਜੇ ਫਿਰ ਕਲਗੀਆਂ ਵਾਲਾ ਕਿਰਪਾ ਕਰੂਗਾ, ਇਹ ਚੜ੍ਹਦੀ ਕਲਾ 'ਚ ਰਹਾਂਗੇ, ਫੇਰ ਨਹੀਂ ਦਬਦੇ।
ਠੀਕ ਹੈ, ਬਿਲਕੁਲ। ਹੁਣ ਤੁਹਾਨੂੰ ਕੀ ਲੱਗਦਾ, ਲਾਸਟ ਸਵਾਲ ਇਹ ਆ ਕਿ ਇਹ ਜਿਹੜੀਆਂ ਦੋ ਹਜ਼ਾਰ ਪੱਚੀ ਦੀ ਇਲੈਕਸ਼ਨ ਹੋਈ ਆ, ਜਿਮਨੀ ਚੋਣ ਹੋਈ ਆ, ਇਹਦਾ ਕੋਈ ਅਸਰ ਦੋ ਹਜ਼ਾਰ ਸਤਾਈ ਤੇ ਪੈਣਾ? ਕਿਹੜੀ ਪਾਰਟੀ ਦਾ ਮਤਲਬ ਕੋਈ ਆਪਾਂ ਕਹੀਏ ਵੀ ਆਹ ਪਾਰਟੀ ਨੂੰ ਬਲ ਮਿਲਣਾ ਜੀ ਦੋ ਹਜ਼ਾਰ ਸਤਾਈ 'ਚ, ਇਹਨੂੰ ਫਾਇਦਾ ਹੋ ਜਾਊਗਾ, ਇਹਨੂੰ ਐ ਹੋ ਜਾਊਗਾ, ਇਹਦਾ ਕੋਈ ਅਸਰ?
ਸਿਰਫ ਬੀਜੇਪੀ ਸੈਂਟਰ 'ਚ ਹੈ ਜੀ। ਬੀਜੇਪੀ ਵਾਲੇ ਜਿੰਨਾ ਦੱਬੀ ਫਿਰਦੇ ਨੇ ਕੀਲੀ, ਉਹ 'ਚ ਕਾਂਗਰਸ ਵੀ ਵੀਕ ਹੈ, ਆਮ ਆਦਮੀ ਪਾਰਟੀ ਵੀਕ ਹੈ। ਸਾਡੇ ਵਾਲਾ ਲਾਣਾ ਤਾਂ ਅਸੀਂ ਤੁਹਾਨੂੰ ਦੱਸੇ ਦਿੱਤਾ ਵੀ ਅਸੀਂ ਕਿੱਥੇ ਕੁ ਖੜ੍ਹੇ ਹਾਂ। ਸੰਘਰਸ਼ੀ ਅਸੀਂ ਵੀ ਆ, ਸੰਘਰਸ਼ ਕਰਦੇ ਰਹਾਂਗੇ, ਗੁਰੂ ਕਿਰਪਾ ਕਰੇ। ਫਿਰ ਵਕਤ ਹੁੰਦਾ ਜਿਹਨੂੰ ਦਾਅ ਲੱਗੂਗਾ ਲਾ ਲੂਗਾ। ਪਰ ਮੈਂ ਇੱਕ ਗੱਲ ਸਪਸ਼ਟ ਕਹਿਣਾ, ਜੇ ਕਿਸਾਨ ਮਜ਼ਦੂਰ ਇੱਥੋਂ ਦੇ ਅਦਾਰੇ ਅਸੀਂ ਨਾ ਬਚਾਏ, ਕਿਹੜੀਆਂ ਵੋਟਾਂ ਦੀਆਂ ਗੱਲਾਂ ਕਰਦੇ ਹੋ? ਉਹੀ ਇੱਥੇ ਬੀਤੀ ਐਮਰਜੈਂਸੀ ਲੱਗ ਕੇ ਸਾਰਾ ਪੰਜਾਬ ਬਰਬਾਦ ਹੋ ਜਾਣਾ।
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਜ਼ੋਰ ਲਾਓ, ਦੋ ਹਜ਼ਾਰ ਸਤਾਈ 'ਚ ਆਪਣੀ ਸਰਕਾਰ ਆਉਣੀ ਆ, ਆਪਣੇ ਲੋਕ ਬਣਾਉਣਗੇ, ਕਿਉਂਕਿ ਉਹਨਾਂ ਨੇ ਦੇਖ ਲਈ ਆਮ ਆਦਮੀ ਪਾਰਟੀ।
ਤੁਸੀਂ ਵਿਹਲਿਆਂ ਨੇ ਪੰਦਰਾਂ ਸਾਲ ਪੱਚੀ ਸਾਲ ਵਿਹਲਿਆਂ ਨੇ ਖਾਧੀ ਹੀ ਨੇ, ਹੁਣ ਤੁਸੀਂ ਜ਼ੋਰ ਲਾ ਕੇ ਦੇਖ ਲਓ। ਅਸੀਂ ਤਾਂ ਘਸ ਘਸ ਕੇ ਹੇਠਾਂ ਨੂੰ ਜਾਣ ਲੱਗ ਗਏ। ਉਹ ਜ਼ੋਰ ਕਿਹਨੂੰ ਦੇਣਗੇ? ਸੁਖਬੀਰ ਹੋਣੀ ਕਿਉਂ ਨਹੀਂ ਜ਼ੋਰ ਲਾਉਂਦੇ ਜੀ? ਸੁਖਬੀਰ ਉਹਨਾਂ ਨੂੰ ਲਾਉਣਾ ਚਾਹੀਦਾ ਜ਼ੋਰ, ਜਿੰਨੇ ਰਾਜ ਭਾਗ ਤੇ ਰਹੇ ਨੇ। ਇਹ ਹੁਣ ਦੱਬਣ ਧਰ ਕੇ ਕੀਲੀ ਭਰਨ ਜੇਲ੍ਹਾਂ ਜਾਣ ਭਗਵੰਤ ਮਾਨ ਦੇ ਮੂਹਰੇ ਜਾਇਆ ਕਰਨ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੇ ਮੂਹਰੇ ਉੱਥੇ ਜਾ ਕੇ ਪਿੱਟਣ, ਕਰਕੇ ਦਿਖਾਉਣ ਪੰਜਾਬ ਨੂੰ ਕੁਛ, ਹੋ ਸਕਦਾ ਲੋਕ ਗਲੇ ਲਾ ਲੈਣ। ਪਰ ਪਰ ਹੁਣ ਰਾਜ ਭਾਗ ਹੰਢਾਇਆ ਹੋਇਆ, ਨਾ ਇਹਨਾਂ ਦੇ ਗੋਡੇ ਮੁੜਦੇ ਨੇ, ਨਾ ਭੁੰਜੇ ਬੈਠਿਆ ਜਾਂਦਾ। ਇਸ ਕਰਕੇ ਮੈਨੂੰ ਕਈ ਵਾਰੀ ਇਹਨਾਂ ਤੇ ਤਰਸ ਵੀ ਆਉਂਦਾ ਵਿਚਾਰਿਆਂ ਤੇ, ਵੀ ਯਾਰ ਰਾਜ ਭਾਗ ਤੇ ਏਸੀਆਂ 'ਚ ਰਹਿਣ ਵਾਲੇ ਲੋਕ ਸੰਘਰਸ਼ ਕਿੱਥੇ ਕਰਨਗੇ? ਇਹ ਸੰਘਰਸ਼ ਕਰਦੇ ਨਹੀਂ, ਲੋਕ ਇਹਨਾਂ ਨਾਲ ਲੱਗਦੇ ਨਹੀਂ।
ਬਿਲਕੁਲ। ਸੌਲੀ ਸਾਹਿਬ, ਬਹੁਤ ਚਿੰਤਤ ਲੋਕ ਵੀ ਨੇ ਜਿਹੜੇ ਸੋਚ ਰਹੇ ਨੇ ਕਿ ਪੰਜਾਬ ਤਾਂ ਆਰਥਿਕ ਮੰਦਹਾਲੀ 'ਚ ਚੱਲ ਰਿਹਾ, ਬਹੁਤੀਆਂ ਸਰਕਾਰਾਂ ਨਵੀਆਂ ਆਉਂਦੀਆਂ, ਚਾਹੇ ਆਮ ਆਦਮੀ ਪਾਰਟੀ ਦੀ, ਕਿ ਇੱਧਰੋਂ ਪੈਸੇ ਲਿਆਵਾਂਗੇ, ਇੱਧਰ ਫੰਡ ਇਕੱਠੇ ਕਰਾਂਗੇ, ਜਿਹੜਾ ਕਰਜ਼ਾ ਪੰਜਾਬ ਦਾ ਲਾਹ ਦਾਂਗੇ, ਪਰ ਸਰਕਾਰਾਂ ਲਗਾਤਾਰ ਕਰਜ਼ਾ ਲੈ ਰਹੇ ਨੇ। ਉਹ ਤਾਂ ਇਹ ਵੀ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਆਰਥਿਕ ਮਤਲਬ ਸੂਬਾ ਘੋਸ਼ਿਤ ਕਰਨਾ ਪਊ ਪੰਜਾਬ ਨੂੰ, ਇਹ ਹਾਲਾਤ ਬਣਨਗੇ ਆਉਣ ਵਾਲੇ ਸਮੇਂ 'ਚ।
ਜਦ ਤਨਖਾਹਾਂ ਵੀ ਨਹੀਂ ਮੌਕੇ ਤੇ ਦੇ ਰਹੇ, ਕੋਈ ਕੰਮੇ ਨਹੀਂ ਹੋ ਰਿਹਾ, ਉੱਥੋਂ ਫਿਰ ਆਮ ਲੋਕਾਂ ਦੀ ਜ਼ਬਾਨ ਤੇ ਚੜ੍ਹ ਗਿਆ ਇਹ ਵੀ ਆਪਾਂ ਨੂੰ ਤਾਂ ਕਰਜ਼ੇ ਹੀ ਮਾਰ ਦੂ, ਕਰਜ਼ੇ ਦੇ ਆਧਾਰ ਤੇ ਆਪਾਂ ਡੁੱਬ ਜਾਂਗੇ, ਸਾਰਾ ਕੰਮ ਨਿਬੜ ਜੂਗਾ, ਕਿਹੜੀਆਂ ਸਰਕਾਰਾਂ ਬਣਨੀਆਂ ਨੇ, ਪਤਾ ਨਹੀਂ ਕਿੱਧਰ ਨੂੰ ਜਾਊਗਾ, ਕੀ ਹੋਊਗਾ। ਇਸ ਲਈ ਜੇ ਹੁਣ ਵੀ ਸੋਚ ਰਿਹਾ, ਹੁਣ ਸੋਚ ਪਤਾ ਕੀ ਹੋਗੀ ਸਰਕਾਰਾਂ ਦੀ, ਇਹ ਇਕੱਲਾ ਇੱਥੇ ਇਹ ਨਹੀਂ ਹੈ ਵੀ ਇਹ ਆਮ ਵਾਲਿਆਂ ਨਹੀਂ ਕਰਿਆ, ਇਹ ਸਟਾਰਟ ਕਰਿਆ ਸੀ ਸੁਖਬੀਰ ਉਹਨਾਂ ਨੇ। ਸੁਖਬੀਰ ਕੇ ਕਿਸੇ ਨੇ ਜੇਲ੍ਹਾਂ ਵੇਚਤੀਆਂ, ਕਿਸੇ ਨੇ ਪੁਰਾਣੇ ਹਸਪਤਾਲ ਵੇਚਤੇ, ਕਿਸੇ ਨੇ ਕਿਲੇ ਵੇਚਤੇ, ਉਹੀ ਕੰਮ ਇਹ ਹੁਣ ਕਰਨ ਲੱਗੇ ਹੋਏ ਨੇ।
ਇਹ ਇਹ ਜਿਹੜਾ ਇਹ ਰੁਝਾਨ ਹੈ, ਇਹਦੇ ਨਾਲ ਕਿੰਨੀ ਕੁ ਦੇਰ ਆਪਾਂ ਜੇ ਘਰਾਂ 'ਚ ਕਹਿੰਦੇ ਹੁੰਦੇ ਆ ਕਿ ਜਿਹੜਾ ਪਰਿਵਾਰ ਜ਼ਮੀਨ ਨੂੰ ਵਾਢਾ ਲਾ ਲਵੇ ਉਹ ਕਿੰਨੀ ਕੁ ਦੇਰ ਬਚੂਗਾ, ਇਸੇ ਤਰ੍ਹਾਂ ਸਾਡਾ ਪੰਜਾਬ ਸਾਡਾ ਘਰ ਹੈ, ਅਸੀਂ ਜੇ ਇਹਨੂੰ ਵਾਢਾ ਲਾ ਲਿਆ ਇਹਨੇ ਬਚਣਾ ਨਹੀਂ, ਉੱਜੜ ਜੂਗਾ।
ਬਿਲਕੁਲ, ਸੰਜੀਵ ਅਰੋੜਾ ਦੇ ਦਫ਼ਤਰ ਦੇ ਅੱਗੇ ਢੋਲ ਢਮੱਕੇ ਸ਼ੁਰੂ ਹੋ ਗਏ ਜੀ, ਭੰਗੜੇ ਪੈਣੇ ਸ਼ੁਰੂ ਹੋ ਗਏ, ਆਮ ਆਦਮੀ ਪਾਰਟੀ ਦੇ ਜਸ਼ਨ ਮਨਾਏ ਜਾਣਗੇ। ਖੁਸ਼ ਨੇ ਪੂਰੇ ਕਿ ਸਾਡੀ ਸਰਕਾਰ ਆ ਤੇ ਸਾਨੂੰ ਲੋਕ ਐਕਸੈਪਟ ਕਰ ਰਹੇ ਨੇ ਪੰਜਾਬ ਦੇ।
ਇਹ ਤਾਂ ਨਹੀਂ ਗੱਲ ਹੈ ਵੀ ਇਹਨਾਂ ਨੂੰ ਪ੍ਰਵਾਨ ਕਰ ਲਿਆ, ਇਹ ਜ਼ਰੂਰ ਆ ਵੀ ਭਾਈ ਜਿੱਤ ਜਿੱਤ ਹੁੰਦੀ ਆ, ਹਾਰ ਹਾਰ ਹੁੰਦੀ ਹੈ। ਹੁਣ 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 ਘਰੇ ਨੱਚ ਨੁੱਚ ਕੇ ਮਾੜਾ ਮੋਟਾ ਹੱਲਾ ਹੁੱਲਾ ਤਾਂ ਕਰਨਾ ਹੀ ਪੈਣਾ, ਰਾਜ ਭਾਗ ਆ ਅਗਲਿਆਂ ਦਾ। ਇਹਨਾਂ ਨੂੰ ਚਾਰ ਦਿਨ ਨੱਚ ਲੈਣ ਦੋ ਵਿਚਾਰਿਆਂ ਨੂੰ, ਫੇਰ ਇੱਥੇ ਹੀ ਆ ਜਾਣਗੇ, ਕਿਤੇ ਨਹੀਂ ਚੱਲੇ।
ਬਿਲਕੁਲ ਜੀ, ਸੋ ਆਮ ਆਦਮੀ ਪਾਰਟੀ ਲੁਧਿਆਣਾ ਪੱਛਮੀ ਤੋਂ ਸੰਜੀਵ ਅਰੋੜਾ ਜਿੱਤ ਚੁੱਕੇ ਨੇ ਤਕਰੀਬਨ। ਸੋ ਦਸਵੇਂ ਗੇੜ ਦੀ ਕੰਪਲੀਟ ਹੋ ਚੁੱਕੀ ਆ। ਜਿਹੜਾ ਨਤੀਜਾ ਆਇਆ ਉਹਦੇ ਵਿੱਚ ਸਾਰੇ ਜਿਹੜੇ ਪੈਮਾਨੇ ਨੇ ਜਾਂ ਅਨੁਮਾਨ ਨੇ ਉਹ ਲਗਾਏ ਜਾ ਰਹੇ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਨਤੀਜੇ ਨੇ ਉਹ ਆ ਰਹੇ ਨੇ। ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸੂ, ਤੀਜੇ ਨੰਬਰ ਤੇ ਬੀਜੇਪੀ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੇ ਪੰਜ ਹਜ਼ਾਰ ਦਾ ਅੰਕੜਾ ਹੁਣੇ ਪਾਸ ਕੀਤਾ। ਅਤੇ ਜੇ ਆਪਾਂ ਗੱਲਬਾਤ ਕਰੀਏ ਤਾਂ ਲਗਾਤਾਰ ਹੁਣ ਜਿਹੜੇ ਚਾਰ ਗੇੜਾਂ ਦੇ ਨਤੀਜੇ ਰਹਿੰਦੇ ਨੇ ਉਹ ਵੀ ਲਗਾਤਾਰ ਆਉਣਗੇ, ਪਰ ਆਮ ਆਦਮੀ ਪਾਰਟੀ ਲਗਾਤਾਰ ਜਿੱਤ ਵੱਲ ਵੱਧ ਰਹੀ ਹੈ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.